ਆਹ ਚੀਜ਼ ਦੀ ਕਦੋਂ ਸੋਚਿਆ ਵੀ ਆਪਾਂ ਇੱਕ ਬ੍ਰਾਂਡ ਖੁਦ ਦਾ ਤਿਆਰ ਕਰਨਾ?
ਅਦਰ ਕੰਪਨੀਆਂ ਸੀਗਾ ਜੀ, ਉਹ ਪ੍ਰੈਸ਼ਰ ਪਾਉਣ ਲੱਗ ਗਏ ਜੀ ਬਈ ਸਾਡੀ ਚੀਜ਼ਾਂ ਦੇ ਤੁਸੀਂ ਰੇਟ ਨਾ ਦੱਸੋ।
ਹੂੰ।
ਬਸ ਇਹੀ ਸੋਚ ਸੀ ਯਾਰ ਬਈ ਹਰ ਇੱਕ ਦੇ ਘਰ ਟਾਇਲ ਲਵਾਉਣੀ ਹੈ। ਠੀਕ ਹੈ ਜੀ, ਸੋਸ਼ਲ ਮੀਡੀਆ ਦੀ ਵੀ ਸਪੋਰਟ ਮਿਲੀ ਆਪਾਂ ਨੂੰ।
ਪਾਣੀ ਦਾ ਵੀ ਕੰਮ ਕਰਨਾ ਚਾਹੁੰਦੇ ਹੋ ਵੀ ਗਾਹਾਂ ਵੀ ਬੋਤਲਾਂ ਬਾਤਲਾਂ ਜਿਹੜੀਆਂ ਮਾਰਕੀਟ ਦੇ ਵਿੱਚ ਹੁਣ ਗੋਰਾ ਟਾਇਲ ਦੀਆਂ ਵੀ ਬਈ ਗੋਰਾ ਟਾਇਲ ਵਾਲਿਆਂ ਦਾ ਪਾਣੀ ਵਧੀਆ ਹੁੰਦਾ, ਮਿੱਠਾ ਹੁੰਦਾ, ਇਹ ਪੀਏ ਹੈ।
ਪਾਣੀ
ਜ਼ਿਆਦਾ ਤਾਂ ਨਹੀਂ ਬੋਲ ਗਿਆ ਮੈਂ?
ਹੋਰ ਤਾਂ ਨਹੀਂ ਗਿਆ।
ਅੱਗੇ ਫਿਊਚਰ ਪਲਾਨ ਕੀ ਹੈ ਤੁਹਾਡੇ
ਐਸੇ ਨੂੰ ਵੱਡਾ ਕਰਨਾ ਗਾ ਜੀ।
ਗੋਰਾ ਟਾਇਲ ਨੂੰ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਪ੍ਰੀਤ ਸਿੰਘ ਖੁੰਡ ਪੰਜਾਬ ਚੈਨਲ ਤੋਂ। ਬਾਈ ਜੀ, ਅੱਜ ਤੁਹਾਨੂੰ ਆਪਾਂ ਬ੍ਰਾਂਡ ਨਾਲ ਮਿਲਾਉਣ ਜਾ ਰਹੇ ਹਾਂ ਗੋਰਾ ਟਾਇਲ। ਤੁਸੀਂ ਸਾਰੇ ਜਣੇ ਸੁਣਿਆ ਹੀ ਹੋਊਗਾ ਗੋਰਾ ਟਾਇਲ, ਅੱਜ ਦੇ ਟਾਈਮ ਦੇ ਵਿੱਚ ਬ੍ਰਾਂਡ ਹੈ ਇੱਕ। ਤੇ ਇਹਨਾਂ ਦਾ ਮੈਂ ਕਹਿੰਦਾ ਸੋਸ਼ਲ ਮੀਡੀਆ ਦੇ ਉੱਪਰ ਇੰਨਾ ਕੁ ਜ਼ਿਆਦਾ ਬੋਲਬਾਲਾ ਅੱਜ ਦੇ ਟਾਈਮ ਦੇ ਵਿੱਚ, ਠੀਕ ਆ। ਆਪਾਂ ਕਿਤੇ ਵੀ ਪੰਜਾਬ ਦੇ ਵਿੱਚ ਜਾਂਦੇ ਹਾਂ, ਤੁਸੀਂ ਕਦੇ ਗੌਰ ਨਹੀਂ ਕੀਤੀ ਹੋਣੀ, ਕਦੇ ਗੌਰ ਕਰਕੇ ਦੇਖਿਓ, ਹਰ ਕੰਧ ਦੇ ਉੱਪਰ ਗੋਰਾ ਟਾਇਲ ਦਾ ਉਹ ਫਲੈਕਸ ਵਗੈਰਾ ਬਣੀ ਹੋਈ ਆ, ਜਾਂ ਕਿਤੇ ਵੱਡੀਆਂ ਵੱਡੀਆਂ ਫਲੈਕਸਾਂ ਦੇ ਉੱਪਰ ਤੁਸੀਂ ਦੇਖੋ ਗੋਰਾ ਟਾਇਲ ਲਿਖਿਆ ਹੁੰਦਾ। ਹੁਣ ਅੱਜ ਕੱਲ੍ਹ ਤਾਂ ਜਦੋਂ ਕੋਈ ਫਿਲਮ ਰਿਲੀਜ਼ ਹੁੰਦੀ ਆ, ਫਿਲਮ ਰਿਲੀਜ਼ ਕਰਦੇ ਜਿਹੜਾ ਬੈਨਰ ਲੱਗਦਾ, ਬੈਨਰ ਥੱਲੇ ਵੀ ਗੋਰਾ ਟਾਇਲ ਲਿਖਿਆ ਹੁੰਦਾ। ਆਪਣੇ ਹਰੇਕ ਦੇ ਮਨ ਦੇ ਵਿੱਚ ਆਹ ਚੀਜ਼ ਹੁੰਦੀ ਹੈ ਵੀ ਯਾਰ ਇਹ ਹੈ ਕੌਣ, ਇਹ ਕੀ ਚੀਜ਼ ਆ, ਹਨਾ, ਵੀ ਜਿਹੜਾ ਇੰਨਾ ਜ਼ਿਆਦਾ ਇਹਨਾਂ ਦਾ ਬੋਲਬਾਲਾ ਇਹ ਕਿਉਂ ਆ। ਆਪਾਂ ਉਹਦੇ ਰਿਲੇਟਡ ਗੱਲਬਾਤ ਕਰਾਂਗੇ ਬਾਈ ਜੀ ਹਨਾ। ਅੱਜ ਆਪਾਂ ਤੁਹਾਨੂੰ ਮਿਲਾਵਾਂਗੇ ਗੋਰਾ ਟਾਇਲ ਦੇ ਜਿਹੜੇ ਮੇਨ ਬੰਦੇ ਨੇ ਇੱਥੇ, ਠੀਕ ਆ, ਚੇਅਰਪਰਸਨ ਜਿਹਨਾਂ ਨੂੰ ਕਹਿ ਦਿੰਦੇ ਆਪਾਂ, ਤੇ ਉਹ ਸਾਡੇ ਵਿਚਕਾਰ ਮੌਜੂਦ ਨੇ। ਆਪਾਂ ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ ਤੇ ਉਹਨਾਂ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਜਰਨੀ ਇੰਨੀ ਕੁ ਡਿਫੀਕਲਟ ਸੀਗੀ ਨਾ ਵੀ ਤੁਸੀਂ ਖੁਦ ਸੁਣ ਕੇ ਕਹਿ ਦੋਗੇ ਯਾਰ ਬੰਦੇ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਇੱਥੇ ਤੱਕ ਪਹੁੰਚਣ ਦੇ ਲਈ। ਆਪਾਂ ਇਹ ਨਹੀਂ ਕਹਿ ਸਕਦੇ ਬੰਦਾ ਤੁੱਕਾ ਲੱਗਿਆ, ਨਹੀਂ ਯਾਰ, ਵੀ ਤੁੱਕਾ ਤਾਂ ਉਹ ਹੋ ਗਿਆ ਨਾ ਜਿਹੜਾ ਵੀ ਕੁਝ ਕਰਨਾ ਵੀ ਨਹੀਂ ਪਿਆ ਤੇ ਸਿੱਧਾ ਉੱਥੇ ਪਹੁੰਚ ਗਏ। ਤੁਹਾਨੂੰ ਜਰਨੀ ਸੁਣਾਵਾਂਗੇ ਬਾਈ ਜੀ, ਤੁਸੀਂ ਸੁਣ ਕੇ ਖੁਦ ਹੈਰਾਨ ਰਹਿ ਜਾਓਗੇ ਇੱਥੋਂ ਤੱਕ, ਮਤਲਬ ਇੰਨੀ ਨੀਵੀਂ ਥਾਂ ਤੋਂ ਲੈ ਕੇ ਇੰਨੀ ਉੱਚੀ ਜਗ੍ਹਾ ਤੱਕ ਬੰਦਾ ਕਿਵੇਂ ਪਹੁੰਚਿਆ। ਅੱਜ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਠੀਕ ਹੈ।
ਮੈਂ ਮੈਨੂੰ ਵੀ ਬਹੁਤ ਟਾਈਮ ਦਾ ਸੀਗਾ, ਮੈਂ ਕਿਹਾ ਸਵਰਨ ਜੀ ਨਾਲ ਕਦੇ ਬੈਠਾਂਗੇ।
ਕਿਆ ਬਾਤ ਹੈ ਭਾਜੀ, ਇਹ ਤਾਂ ਤੁਹਾਡਾ ਬੜੱਪਣ ਹੈ ਜੀ, ਤੁਸੀਂ ਸਾਨੂੰ ਇੰਨੀ ਰਿਸਪੈਕਟ ਦੇ ਰਹੇ ਹੋ।
ਹਾਂਜੀ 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 ਹਾਂਜੀ
ਤੇ ਬਾਈ ਜੀ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ, ਪਹਿਲਾਂ ਆਪਣੇ ਬਾਰੇ ਇੰਟਰੋਡਕਸ਼ਨ ਦੇ ਦਿਓ ਆਪਣੇ ਦਰਸ਼ਕਾਂ ਨੂੰ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਮੈਂ ਗੋਰਾ ਟਾਇਲ ਸਟੋਰ ਰਾਮਪੁਰਾ ਫੂਲ ਤੋਂ ਹਾਂ ਜੀ।
ਹਾਂਜੀ ਹਾਂਜੀ, ਤੇ ਐਂ ਦੱਸੋ ਆਪਣਾ ਨਾਮ ਦੱਸੋ ਜੀ ਹੁਣ ਆਪਣੇ ਦਰਸ਼ਕਾਂ ਨੂੰ।
ਸੁਰਜੀਤ ਸਿੰਘ ਸਰ, ਸੁਰਜੀਤ ਸਿੰਘ ਨਾਮ ਹੈ ਜੀ।
ਸੁਰਜੀਤ ਸਿੰਘ। ਤੇ ਜਦੋਂ ਆਪਾਂ ਇੱਥੇ ਆਏ, ਮੈਂ ਕਹਿੰਦਾ ਮੇਰਾ ਤੀਜਾ ਚੌਥਾ ਗੇੜਾ ਹੈ ਤੁਹਾਡੇ ਕੋਲ, ਹਨਾ, ਵੀ ਬਹੁਤ ਟਾਈਮ ਤੋਂ ਆ ਰਿਹਾ, ਮੈਂ ਦੇਖ ਵੀ ਰਿਹਾ ਵੀ ਤੁਹਾਡਾ ਜਿਹੜੇ ਤੁਹਾਡੇ ਕਰਮਚਾਰੀਆਂ ਦਾ ਵਿਵਹਾਰ ਹੈ ਉਹ ਕਾਫੀ ਫਰੈਂਡਲੀ ਹੈ, ਵੀ ਜਿਵੇਂ ਆਪਣੇ ਪਰਿਵਾਰ ਦੇ ਵਿੱਚ ਕੋਈ ਬੰਦਾ ਤੁਰਿਆ ਫਿਰਦਾ ਹਨਾ, ਉੱਦਾਂ ਤੁਰੇ ਫਿਰਦੇ ਆ। ਵੀ ਤੁਸੀਂ ਕਦੇ ਕਿਸੇ ਕਰਮਚਾਰੀ ਨੂੰ ਇੱਦਾਂ ਨਹੀਂ ਕਿਹਾ ਵੀ ਤੂੰ ਤੇਰਾ ਗ੍ਰੇਡ ਛੋਟਾ ਹੈ, ਤੂੰ ਸਾਡੇ ਤੋਂ ਛੋਟਾ ਹੈਗਾ, ਹਨਾ। ਮੈਂ ਕਹਿੰਦਾ ਤੁਹਾਡੇ ਬਰਾਬਰ ਕੁਰਸੀਆਂ ਦੇ ਉੱਪਰ ਬੈਠੇ ਹੋਏ, ਕੀ ਕਾਰਨ ਹੈ ਜੀ?
ਨਹੀਂ ਸਰ, ਹਾਂਜੀ ਹਾਂਜੀ ਸਰ, ਦੇਖੋ ਜੀ, ਆਪਾਂ ਕਦੇ ਕਿਸੇ ਨੂੰ ਤੂੰ ਤਾਂ ਆਖਿਆ ਹੀ ਨਹੀਂ ਜੀ। ਪਹਿਲੀ ਗੱਲ ਜਿਵੇਂ ਤੁਸੀਂ ਆਖਿਆ ਬਈ ਤੂੰ ਤੁਰਿਆ ਫਿਰਦਾ ਗਾ ਜੀ, ਹਨਾ ਜੀ, ਆਪਾਂ ਤੂੰ ਤਾਂ ਕਿਸੇ ਨੂੰ ਆਖਿਆ ਹੀ ਨਹੀਂ, ਹਰ ਇੱਕ ਨੂੰ ਨਾਮ ਲੈ ਕੇ ਬੁਲਾਈਦਾ ਗਾ ਜੀ, ਹੈ ਨਾ ਜੀ।
ਨਹੀਂ ਆਖਿਆ ਜੀ। ਹੂੰ।
ਜੋ ਵੀ ਆਪਣੇ ਇੰਪਲਾਈ ਨੇ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਹੀ ਵੱਡੇ ਨੇ ਜੀ।
ਹਾਂਜੀ।
ਹਾਂਜੀ ਹਾਂਜੀ ਬਿਲਕੁਲ ਜੀ।
ਕੋਈ ਛੋਟਾ ਹੈ ਹੀ ਨਹੀਂ ਜੀ। EMPLOYEE ਸਾਡੇ ਸਾਰੇ ਵੱਡੇ ਗਏ ਜੀ, ਵੱਡੇ ਵਧੀਆ ਗਏ ਜੀ, ਬਹੁਤ ਰਿਸਪੈਕਟ ਆ ਸਾਡੇ ਜਿਹੜੇ ਜਿੰਨੇ EMPLOYEE ਨੇ, ਬਹੁਤ ਦਿਲੋਂ ਤਨੋਂ ਮਨੋਂ ਕੰਮ ਕਰਦੇ ਆ, ਬਹੁਤ ਵਧੀਆ ਜੀ, ਉਹ ਰਿਸਪੈਕਟ ਆ ਉਹਨਾਂ ਦੀ, ਬਹੁਤ ਵਧੀਆ ਨੇ ਉਹ ਜੀ।
ਬਿਲਕੁਲ ਬਿਲਕੁਲ। ਹੂੰ ਹੂੰ। ਵੀ ਉਹੀ ਗੱਲ ਨਾ ਵੀ ਜੇ ਆਪਾਂ ਗੱਲ ਕਰੀਏ ਵੀ ਅੱਜ ਦੇ ਟਾਈਮ ਦੇ ਵਿੱਚ ਤੁਹਾਡੀ, ਮੈਂ ਕਹਿੰਦਾ ਜਦੋਂ ਆਪਾਂ ਕਿਸੇ ਹੋਰ ਇੰਡਸਟਰੀ ਦੇ ਏਰੀਆ ਦੇ ਵਿੱਚ ਜਾ ਕੇ ਦੇਖੀਏ ਜਾਂ ਕਿਸੇ ਕਾਰੋਬਾਰ 'ਚ ਜਾ ਕੇ ਵੇਖਦੇ ਆ ਨਾ, ਵੀ ਜਿਹੜੇ ਕੋਈ ਮਤਲਬ ਬੌਸ ਹੁੰਦਾ, ਉਹ ਬੌਸ ਦੀ ਫੀਲਿੰਗ ਲੈਂਦਾ, ਯਾਰ ਮੈਂ ਬੌਸ ਆ, ਚਲੋ ਠੀਕ ਆ, ਲੈਣੀ ਵੀ ਚਾਹੀਦੀ ਆ, ਉਹਨੇ ਮਿਹਨਤ ਕੀਤੀ ਆ। ਜਿਹੜੇ ਇਹਦੇ EMPLOYEE ਹੁੰਦੇ ਆ, ਉਹ ਪਤਾ ਕੀ ਕਰਦੇ ਆ, ਉਹ ਫਿਰ ਪਿੱਠ ਪਿੱਛੇ ਕਿਤੇ ਚੁਗਲੀਆਂ ਕਰਦੇ ਆ ਹਨਾ, ਵੀ ਯਾਰ ਇਹ ਤਾਂ ਆਇਆ, ਇਹ ਤਾਂ ਆਇਆ। ਬਟ ਤੁਹਾਡੇ ਦੇ ਵਿੱਚ ਤੁਹਾਡੇ ਆ ਜਿਹੜਾ ਪਰਿਵਾਰ ਹੈ, ਇੱਕ ਤੁਹਾਡੀ ਫੈਮਿਲੀ ਹੈ ਗੋਰਾ ਟਾਇਲ ਹਨਾ, ਮੈਂ ਇਹਦੇ ਵਿੱਚ ਇਦਾਂ ਦੀ ਕਦੇ ਕੋਈ ਗੱਲ ਨਹੀਂ ਸੁਣੀ ਵੀ ਹਾਂ ਯਾਰ ਅੱਜ ਕੋਈ EMPLOYEE ਤੁਹਾਡੀ ਮਤਲਬ ਪਿੱਠ ਪਿੱਛੇ ਤੁਹਾਡੀ ਕੋਈ ਚੁਗਲੀ ਕਰ ਰਿਹਾ ਕਿਸੇ ਨਾਲ ਜਾਂ ਕੁਛ ਵੀ, ਇਦਾਂ ਦਾ ਕੁਛ ਨਹੀਂ ਤੁਹਾਡੇ ਇੱਥੇ।
ਸਾਡੇ EMPLOYEE ਸਾਡਾ ਪਰਿਵਾਰ ਹੈ ਜੀ, ਠੀਕ ਹੈ ਜੀ, ਪਰ ਅਸੀਂ ਕਿਸੇ ਨੂੰ ਵੀ ਜਗ੍ਹਾ ਨਹੀਂ ਦਿੱਤੀ ਹੋਈ ਵੀ ਤੇਰੀ ਆਹ ਜਗ੍ਹਾ ਗੀ, ਤੇਰੀ ਆਹ ਜਗ੍ਹਾ ਹੈ, ਸਭ ਦੀ ਇੱਕੋ ਹੀ ਜਗ੍ਹਾ ਹੈਗੀ, ਠੀਕ ਹੈ ਜੀ।
ਪਰਿਵਾਰ ਹੈ ਜੀ, ਹਾਂਜੀ। ਹੂੰ ਹੂੰ।
ਮੈਨੂੰ ਪ੍ਰਾਊਡ ਵੀ ਆ ਆਪਦੇ ਸਟਾਫ 'ਤੇ ਜਿੰਨਾ ਕੁ ਹੈ ਜੀ, ਠੀਕ ਹੈ, ਸਟਾਫ 'ਤੇ ਵੀ ਪ੍ਰਾਊਡ ਆ ਅਤੇ ਬਾਕੀ ਮੇਰਾ ਸਟਾਫ ਮਿਹਨਤ ਵੀ ਬਹੁਤ ਕਰਦਾ ਹੈਗਾ ਜੀ, ਬਹੁਤ ਸਾਡੇ ਨਾਲੋਂ ਵੱਧ ਫਿਕਰ, ਯਾਨੀ ਕਿ ਕਸਟਮਰ ਨੂੰ ਇੱਥੋਂ ਤੱਕ EMPLOYEE ਨੂੰ ਸਾਡੇ ਨੂੰ ਫਿਕਰ ਹੁੰਦਾ ਹੈਗਾ ਜੀ ਬਈ ਜਦੋਂ ਕਸਟਮਰ ਨੂੰ ਮਾਲ ਦਿੱਤਾ ਜੀ, ਇੱਕ ਤਰ੍ਹਾਂ ਦਾ ਬਈ ਮਾਲ ਦੇ ਕੇ ਉਹਨਾਂ ਨੂੰ ਤੋਰਤਾ, ਠੀਕ ਹੈ ਜੀ, ਵੀ ਟਾਇਲ ਦਿੱਤੀ ਉਹਨਾਂ ਨੂੰ, ਉਹਨਾਂ ਨੂੰ ਤੋਰਤਾ, ਉਸ ਤੋਂ ਬਾਅਦ EMPLOYEE ਦਾ ਕੰਮ ਖਤਮ।
ਹੂੰ। ਬਿਲਕੁਲ ਕਰਦਾ, ਬਿਲਕੁਲ। ਹੂੰ। ਹੂੰ ਹੂੰ। ਤੋਰਤਾ।
ਪਰ ਨਾ EMPLOYEE ਕਹਿੰਦਾ ਜੀ ਮੇਰਾ ਪਰਸਨਲ ਨੰਬਰ ਲੈ ਕੇ ਜਾਓ ਤੁਸੀਂ, ਤੁਹਾਨੂੰ ਕਿਤੇ ਵੀ ਦਿੱਕਤ ਆਉਂਦੀ ਹੈ, ਜੇ ਕੋਈ ਵੱਧ ਘੱਟ ਚੀਜ਼ ਹੁੰਦੀ ਹੈ ਤਾਂ ਤੁਸੀਂ ਮੈਨੂੰ ਕਾਲ ਕਰੋ, ਕੋਈ ਦਿੱਕਤ ਨਹੀਂ।
ਹੂੰ ਹੂੰ ਹੂੰ।
ਇੱਥੋਂ ਤੱਕ ਸਾਡੇ EMPLOYEE ਯਾਨੀ ਕਿ ਜ਼ਿੰਮੇਵਾਰੀ ਸਮਝਦੇ ਆ, ਇਹਦੇ ਕਰਕੇ ਹੀ ਅਸੀਂ ਉਹਨਾਂ ਨੂੰ ਕੋਈ ਵੱਡੀ ਛੋਟੀ ਜਗ੍ਹਾ ਨਹੀਂ ਦਿੱਤੀ, ਸਭ ਬਰਾਬਰ ਨੇ ਜੀ,
ਹੂੰ ਹੂੰ। ਵੀ ਆਪਾਂ ਕਹਿ ਸਕਦੇ ਹਾਂ ਜਿਹੜਾ ਤੁਹਾਡਾ ਸਾਰਾ ਇਹ ਸਟੋਰ ਆ, ਜਿੰਨਾ ਵੀ ਸਟੋਰ ਹੈਗਾ, ਜਿੰਨੇ ਇਹਦੇ 'ਚ EMPLOYEE ਆ ਤੁਸੀਂ ਹੋ, ਵੀ ਤੁਹਾਡੀ ਇੱਕ ਫੈਮਿਲੀ ਆ ਸਾਰੀ।
ਪੂਰੀ ਫੈਮਿਲੀ ਹੈ।
ਤੇ ਇੱਕ ਆਪਣੇ ਦਰਸ਼ਕਾਂ ਨੂੰ ਇਹ ਦੱਸੋ ਵੀ ਹਨਾ, ਵੀ ਸਾਰੇ ਦਰਸ਼ਕ ਜਾਣਨਾ ਚਾਹੁੰਦੇ ਆ ਵੀ ਤੁਸੀਂ ਜਿਹੜਾ ਤੁਹਾਡਾ ਕੰਮ ਹੈ ਹਨਾ ਗੋਰਾ ਟਾਇਲ ਦਾ, ਇਹ ਤੁਸੀਂ ਮਤਲਬ ਇਹਦੀ ਸਟਾਰਟਿੰਗ ਸਟਾਰਟਿੰਗ ਕਦੋਂ ਤੋਂ ਸਟ- ਕੀਤੀ ਹੈ ਤੁਸੀਂ ਆਹ ਚੀਜ਼ ਦੀ, ਵੀ ਕਦੋਂ ਸੋਚਿਆ ਵੀ ਆਪਾਂ ਇੱਕ ਬ੍ਰਾਂਡ ਖੁਦ ਦਾ ਤਿਆਰ ਕਰਨਾ ਇੰਡਸਟਰੀ ਦੇ ਵਿੱਚ?
ਇਹਨੇ ਜੀ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਮੇਰਾ ਯਾਨੀ ਕਿ ਹੋਲਸੇਲ ਦਾ ਕੰਮ ਸੀਗਾ ਜੀ, ਯਾਨੀ ਕਿ ਮੈਂ ਸੇਲਜ਼ਮੈਨਿੰਗ ਕਰਦਾ ਸੀਗਾ ਜੀ, ਠੀਕ ਹੈ ਜੀ, ਸੇਲਜ਼ਮੈਨਿੰਗ ਹੋਲਸੇਲ ਦੇ ਵਿੱਚ ਕਰਦਾ ਸੀ।
ਹੂੰ
ਅਤੇ ਉਦੋਂ ਯਾਨੀ ਕਿ ਜਾ ਕੇ ਜਦੋਂ ਦੇਖਿਆ ਜੀ, ਹਰ ਇੱਕ ਕੰਪਨੀ ਦੇ ਅਲੱਗ-ਅਲੱਗ ਰੇਟ ਹੋਣੇ ਜੀ, ਅਲੱਗ-ਅਲੱਗ। ਅਤੇ ਇੱਕ ਹੋਰ ਸੀਗੀ ਜੀ ਆਪਣੇ ਯਾਨੀ ਕਿ ਜੋ ਮਿਡਲ ਕਲਾਸ ਆ ਜੀ ਆਪਣੇ ਪੰਜਾਬ ਦੇ ਵਿੱਚ ਜੋ ਵੀ ਸੀਗੇ ਜੀ, ਉਹ ਤਾਂ ਯਾਨੀ ਕਿ ਮਿਡਲ ਕਲਾਸ ਹੋ ਗਏ ਜੀ, ਉਦੋਂ ਛੋਟੇ ਹੋ ਗਏ ਜੀ, ਉਹ ਤਾਂ ਯਾਨੀ ਕਿ ਸੋਚਦੇ ਸੀ ਬਈ ਟਾਇਲ ਲੱਗਣੀ ਆ ਤਾਂ ਵੱਡਿਆਂ ਦੇ ਲੱਗਣੀ ਆ, ਬਈ ਟਾਇਲ ਦੇ ਸੁਪਨੇ ਲੈਣੇ ਵੀ ਬਈ ਮੁਸ਼ਕਲ ਹੈ ਜੀ, ਠੀਕ ਹੈ ਜੀ।
ਹੂੰ।
ਬਸ ਇਹੀ ਸੋਚ ਸੀ ਯਾਰ ਬਈ ਹਰ ਇੱਕ ਦੇ ਘਰ ਟਾਇਲ ਲਵਾਉਣੀ ਆ ਅਤੇ ਕੁਛ ਇਹ ਇਹੋ ਜਿਹਾ ਕਰਿਆ ਜਾਵੇ। ਅਤੇ
ਵੀ ਸਭ ਤੋਂ ਪਹਿਲਾਂ ਕਹਿ ਸਕਦੇ ਹਾਂ ਵੀ ਏਰੀਏ ਦੇ ਵਿੱਚ ਜਿਹੜੀ ਸਭ ਤੋਂ ਸਸਤੀ ਟਾਇਲ ਸੀ, ਜਿਹੜੀ ਸਹੀ ਰੇਟ ਦੇ ਉੱਪਰ ਜਿਹੜੇ ਲੋਕਾਂ ਨੂੰ ਮਿਲੀ ਆ, ਉਹ ਤੁਹਾਡੇ ਕੋਲੋਂ ਮਿਲੀ ਆ।
ਹਾਂਜੀ, ਕਈ ਮੈਂ ਉਸ ਗੱਲ ਤੇ ਵੀ ਆ ਰਿਹਾ ਹੈਗਾ ਜੀ। ਜਦੋਂ ਇਹ ਚੀਜ਼ ਹੋਈ ਜੀ, ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਨੂੰ ਸਪੋਰਟ ਸੋਸ਼ਲ ਮੀਡੀਆ ਦੀ ਵੀ ਮਿਲੀ ਜੀ, ਠੀਕ ਹੈ ਜੀ, ਸੋਸ਼ਲ ਮੀਡੀਆ ਦੀ ਵੀ ਸਪੋਰਟ ਮਿਲੀ ਆਪਾਂ ਨੂੰ, ਅਤੇ ਹੋਰ ਵੀ ਕੰਮ ਦੇ ਵਿੱਚ ਜਦੋਂ ਅਸੀਂ ਪਏ ਜੀ, ਠੀਕ ਹੈ ਜੀ, ਇੱਕੋ ਹੀ ਤਮੰਨਾ ਸੀਗੀ ਯਾਰ ਵੀ ਸਭ ਦੇ ਘਰ ਸ਼ੀਸ਼ੇ ਵਰਗੇ ਬਣਾਉਣੇ ਆ, ਸਭ ਦੇ ਸੁਪਨੇ ਪੂਰੇ ਕਰਨੇ ਆ, ਠੀਕ ਹੈ। ਅਤੇ ਜਦੋਂ ਅਸੀਂ ਲਾਈਵ ਰੇਟ ਦੱਸਣ ਲੱਗ ਗਏ ਨਾ ਜੀ, ਫਿਰ ਜਾਣੀ ਕਿ ਮੈਥੋਂ ਜਿਹੜੀਆਂ ਅਦਰ ਕੰਪਨੀਆਂ ਸੀਗੀਆਂ ਜੀ, ਉਹ ਮੈਨੂੰ ਕੁਛ ਅਲੱਗ ਕਰਨ ਲੱਗ ਗਿਆ ਜੀ, ਉਹ ਥੋੜ੍ਹਾ ਕੁ ਪ੍ਰੈਸ਼ਰ ਪਾਉਣ ਲੱਗ ਗਿਆ ਜੀ ਬਈ ਸਾਡੀ ਚੀਜ਼ਾਂ ਦੇ ਤੁਸੀਂ ਰੇਟ ਨਾ ਦੱਸੋ, ਤੁਸੀਂ ਰੇਟ ਨਾ ਦੱਸੋ।
ਹੂੰ ਹੂੰ ਅੱਛਾ।
ਜਦੋਂ ਉਹਨਾਂ ਨੇ ਆਖਿਆ ਬਈ ਸਾਡੀ ਚੀਜ਼ਾਂ ਦੇ ਰੇਟ ਨਾ ਦੱਸੋ, ਅਤੇ ਮੈਂ ਕਿਹਾ ਯਾਰ ਇਹ ਤਾਂ ਫਿਰ ਹੋ ਨਹੀਂ ਸਕਦਾ ਹੈ ਨਾ, ਬਈ ਰੇਟ ਨਾ ਦੱਸੋ, ਫਿਰ ਤਾਂ ਮੈਂ ਕਿਹਾ ਦੁਕਾਨਦਾਰ ਦੀ ਹੀ ਮਰਜ਼ੀ ਆ ਬਈ ਉਹ ਆਪਦੇ ਹੀ ਰੇਟ ਵੇਚੂਗੀ, ਹੈ ਨਾ ਜੀ।
ਹੂੰ ਬਿਲਕੁਲ। ਬਿਲਕੁਲ, ਤੁਸੀਂ ਓਨਰ ਹੋ ਚੀਜ਼, ਤੁਸੀਂ ਤੁਹਾਡੀ ਮਰਜ਼ੀ ਹੈ, ਤੁਸੀਂ ਕੋਈ ਮਰਜ਼ੀ ਰੇਟ ਲਾ ਕੇ ਤੁਹਾਨੂੰ ਘਾਟਾ ਪਵੇ ਵੱਧ, ਤੁਸੀਂ ਆਪ ਦਾ ਤੁਹਾਡਾ ਰੇਟ ਹੈ ਜੀ ਉਹ ਤਾਂ ਜੀ।
ਹਾਂਜੀ ਹਾਂਜੀ, ਫਿਰ ਉਹਨਾਂ ਦਾ ਆਪਦਾ ਰੇਟ ਆ ਜੀ। ਮੈਂ ਕਿਹਾ ਯਾਰ ਇਹ ਨਹੀਂ ਹੋਣਾ, ਅਤੇ ਆਪਾਂ ਕੀ ਕਰਿਆ ਬਈ ਰੇਟ ਲਾਈਵ ਬੋਲਿਆ ਜਾਵੇ, ਬਈ ਰੇਟ ਆ ਜਿਹੜੇ ਦੁਕਾਨ ਦੇ ਰੇਟ ਆ ਜੀ, ਠੀਕ ਹੈ ਜੀ, ਬਈ ਜੋ ਵੀ ਪ੍ਰੋਡਕਟ ਦੇ ਰੇਟ ਆ ਬਈ ਉਹ ਲਾਈਵ ਦੱਸੇ ਜਾਣ, ਠੀਕ ਹੈ ਜੀ, ਅਤੇ ਲਾਈਵ ਉਹ ਵੀ ਅੱਧ ਰੇਟ ਜੀ।
ਅੱਛਾ। ਹੂੰ ਹੂੰ ਅੱਛਾ ਜੀ।
ਹਾਂਜੀ ਹਾਂਜੀ, ਲਾਈਵ ਵੀ ਦੱਸਣੇ ਆ, ਉਸ ਤੋਂ ਬਾਅਦ ਉਹ ਵੀ ਅੱਧ ਰੇਟ ਜੀ। ਜਦੋਂ ਅਸੀਂ ਰੇਟਾਂ ਦੀ ਐਡ ਵੀ ਕਰਨ ਲੱਗ ਗਏ ਜੀ, ਠੀਕ ਹੈ ਜੀ, ਰੇਟ ਪਾਉਣ ਲੱਗ ਗਏ, ਫਿਰ ਜਾਣੀ ਕਿ ਕਈ ਬੰਦੇ ਡਾਟ ਵੀ ਕਰਨ ਲੱਗ ਗਏ ਬਈ ਕਿਤੇ ਯਾਰ ਚੀਜ਼ ਮਾੜੀ ਤਾਂ ਨਹੀਂ, ਬਈ ਸਾਨੂੰ ਸੱਤਰ ਵਾਲੀ ਅੱਸੀ, ਸੱਤਰ ਅੱਸੀ ਰੁਪਏ ਵਾਲੀ ਬਈ ਸਾਨੂੰ ਤੀਹ ਪੈਂਤੀ 'ਚ ਮਿਲ ਰਹੀ ਆ।
ਹੂੰ
ਫਿਰ ਉਹ ਵੀ ਚੀਜ਼ਾਂ 'ਤੇ ਆਏ, ਜਦੋਂ ਉਹਨਾਂ ਨੇ ਲਾਇਆ ਦੇਖਿਆ ਜੀ, ਠੀਕ ਹੈ ਜੀ, ਹੌਲੀ ਹੌਲੀ ਹੁਣ ਸਾਨੂੰ ਪੰਜ ਸਾਲ ਤੋਂ ਸੱਤ ਤੋਂ ਪੰਜ ਸਾਲ ਵੈਸੇ ਕੰਮ ਕਰਦੇ ਨੂੰ ਤਾਂ ਜ਼ਿਆਦਾ ਟਾਈਮ ਹੋ ਗਿਆ, ਪਰ ਐ ਮੰਨ ਕੇ ਚੱਲੋ ਬਈ ਸਾਨੂੰ ਤਿੰਨ ਸਾਲ ਤਾਂ ਆਪਦੇ ਬ੍ਰਾਂਡ ਸ਼ੁਰੂ ਕਰੇ ਨੂੰ ਹੋ ਗਿਆ ਗੋਰਾ ਟਾਇਲ। ਬਈ ਜਦੋਂ ਆਪਾਂ ਵਧੀਆ ਹੀ ਵੇਚਣਾ ਗਾ, ਹੈ ਨਾ ਜੀ, ਘੱਟ ਰੇਟਾਂ ਦੇ ਵਿੱਚ ਵੇਚਣਾ ਗਾ, ਕਿਉਂ ਨਾ ਆਪਦਾ ਨਾਮ ਹੀ ਆਪਦਾ ਬ੍ਰਾਂਡ ਹੀ ਸ਼ੁਰੂ ਕਰਿਆ ਜਾਵੇ, ਹੈ ਨਾ ਜੀ।
ਹੂੰ ਵੀ ਤੁਹਾਨੂੰ ਆਹ ਤੁਹਾਡਾ ਆਪਦਾ ਬ੍ਰਾਂਡ ਸ਼ੁਰੂ ਕਰਨ ਦਾ ਮਨ ਦੇ ਵਿੱਚ ਆਈਡੀਆ ਉਦੋਂ ਆਇਆ ਸੀ ਵੀ ਜਦੋਂ ਤੁਹਾਨੂੰ ਹੋਰ ਕੰਪਨੀ ਨੇ ਪ੍ਰੈਸ਼ਰਾਈਜ਼ ਕਰਨ ਲੱਗ ਗਏ।
ਹਾਂਜੀ ਹਾਂਜੀ, ਉਦੋਂ ਉਦੋਂ ਪਹਿਲਾਂ ਤਾਂ ਯਾਨੀ ਕਿ ਐਂ ਹੀ ਸੀਗਾ ਯਾਰ ਬਈ ਕੋਈ ਦਿੱਕਤ ਨਹੀਂ, ਬਈ ਮਾਲ ਚੱਕਿਆ ਕਰਾਂਗੇ ਆਪਾਂ ਅਤੇ ਵੱਡੀ ਕੁਆਂਟਿਟੀ ਦੇ ਵਿੱਚ, ਬਲਕ ਦੇ ਵਿੱਚ, ਘੱਟ ਰੇਟ ਦੇ ਵਿੱਚ ਚੱਕਿਆ ਕਰਾਂਗੇ, ਘੱਟ ਰੇਟ ਦੇ ਵਿੱਚ ਵੇਚਿਆ ਕਰਾਂਗੇ, ਹੈ ਨਾ, ਬਈ ਲੋਕਾਂ ਦਾ ਫਾਇਦਾ ਹੋਇਆ ਕਰੂਗਾ।
ਹੂੰ ਵੇਚਿਆ ਕਰਾਂਗੇ। ਬਿਲਕੁਲ ਜੀ ਬਿਲਕੁਲ।
ਅਤੇ ਪਰ ਉਦੋਂ ਬਾਅਦ ਵੀ ਜਦੋਂ ਯਾਨੀ ਕਿ ਕੰਪਨੀਆਂ ਦੂਜੀਆਂ ਪ੍ਰੈਸ਼ਰ ਪਾਉਣ ਲੱਗ ਗਈਆਂ ਜੀ, ਐਂ ਨਹੀਂ ਐਂ ਕਰੋ, ਐਂ ਨਹੀਂ ਐਂ ਕਰੋ ਜੀ, ਉਹਨਾਂ ਨੇ ਸਪੋਰਟ ਤਾਂ ਕੀ ਦੇਣੀ ਸੀ, ਬਲਕਿ ਟੌਰਚ ਕਰਨ ਲੱਗ ਗਈਆਂ। ਫਿਰ ਆਪਾਂ ਕਾਟਾ ਹੀ ਮਾਰਤਾ ਜੀ, ਬਈ ਕਰਨਾ ਤਾਂ ਆਪਦਾ ਹੀ ਕਰਨਾ ਗਾ ਸਾਰਾ ਕੁਛ, ਜੋ ਕਰਨਾ ਗਾ ਆਪਦਾ ਹੀ ਕਰਨਾ।
ਵੀ ਚਲੋ ਆਪਦਾ ਕੰਮ ਹੀ ਕਰੋ। ਹੂੰ ਤੇ ਸਭ ਤੋਂ ਪਹਿਲਾਂ ਟ੍ਰੈਂਡ ਵੀ ਤੁਸੀਂ ਸ਼ੁਰੂ ਕੀਤਾ ਸੀ ਉਹ ਟਾਈਲਾਂ ਭੰਨ ਕੇ ਦਿਖਾਉਣ ਵਾਲਾ।
ਸਰ ਕੁਆਲਿਟੀ ਇਹੋ ਜਿਹੀ ਲਿਆਂਦੀ ਜੀ ਅਸੀਂ ਜੀ, ਕੁਆਲਿਟੀ ਇਹੋ ਜਿਹੀ ਲਿਆਂਦੀ ਘੱਟ ਰੇਟ ਦੇ ਵਿੱਚ ਬੈਸਟ ਕੁਆਲਿਟੀ ਜੀ।
ਹੂੰ ਹੂੰ ਹੂੰ
ਕੁਆਲਿਟੀ ਇਹੋ ਜਿਹੀ ਲਿਆਂਦੀ ਬਈ ਗੋਰਾ ਟਾਇਲ ਦੀ ਜੋ ਟਾਇਲ ਆ ਉਹਨੂੰ ਵਾਕਿਆ ਵੀ ਨਹੀਂ ਕੁਛ ਹੁੰਦਾ ਗਾ, ਨਹੀਂ ਟੁੱਟਦੀ ਜੀ।
ਵੀ ਨਹੀਂ ਟੁੱਟਦੇ
ਉਹ ਕੋਈ ਇਹ ਗੱਲ ਨਹੀਂ ਆ ਬਈ ਫੇਕ ਨਹੀਂ ਆ ਬਈ ਉਹ ਇੱਕ ਐਡ ਬਣਾਉਣ ਦੇ ਚੱਕਰ 'ਚ ਕੁਛ ਹੋਰ ਕਰਤਾ।
ਉਹ ਨਾ। ਹਾਂਜੀ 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 ਨਹੀਂ, ਆਪਾਂ ਉਹ ਕਲਿੱਪ ਵੀ ਐਡ ਕਰਾਂਗੇ ਤੁਹਾਡੇ ਸਾਹਮਣੇ, ਆਪਾਂ ਟਾਇਲ ਭੰਨ ਕੇ ਤੁਹਾਨੂੰ ਦਿਖਾਵਾਂਗੇ ਵੀ ਭੰਨੀ ਨਹੀਂ ਜਾਂਦੀ ਉਹ ਟਾਇਲ, ਫਲੈਕਸੀਬਿਲਿਟੀ ਨਹੀਂ ਉਹ ਟਾਇਲ ਦੇ ਵਿੱਚ ਵੀ, ਮਤਲਬ ਮਟੀਰੀਅਲ ਬਹੁਤ ਵਧੀਆ ਯੂਜ਼ ਕੀਤਾ ਹੋਇਆ। ਤੇ ਬਾਈ ਜੀ ਤੁਸੀਂ ਮਤਲਬ ਇੱਥੇ ਸਟੋਰ ਦੇ ਉੱਪਰ ਦੋ ਭਰਾ ਹੋ?
ਹਾਂਜੀ, ਛੋਟਾ ਗੋਰਾ ਨਾਮ ਛੋਟੇ ਬ੍ਰਦਰ ਦਾ ਹੀ ਨਾਮ।
ਅੱਛਾ। ਅੱਛਾ, ਛੋਟੇ ਬ੍ਰਦਰ ਨਾਮ ਆ ਗੋਰਾ। ਠੀਕ ਹੈ, ਤੁਹਾਡਾ ਸੁਰਜੀਤ ਸਿੰਘ ਹੈ।
ਹਾਂਜੀ ਹਾਂਜੀ, ਮੇਰਾ ਸਰਜੀਤ ਸਿੰਘ ਹੈ ਜੀ, ਛੋਟੇ ਬ੍ਰਦਰ ਦਾ ਨਾਮ ਗੋਰਾ ਹੈ ਜੀ। ਵੈਸੇ ਉਹਦਾ ਨਾਮ ਗੁਰਪ੍ਰੀਤ ਹੈ ਜੀ।
ਅੱਛਾ, ਮਤਲਬ ਅੱਛਾ ਅੱਛਾ।
ਠੀਕ ਹੈ ਜੀ, ਉਹ ਛੋਟਾ ਨਾਮ ਐਸੇ ਕਰਕੇ ਰੱਖਿਆ ਗਿਆ ਗਾ ਜੀ ਬਈ ਇੱਕ ਤਾਂ ਉਹ ਹਰ ਇੱਕ ਬੰਦੇ ਨੂੰ ਯਾਦ ਰਹਿੰਦਾ ਹੈਗਾ ਗੋਰਾ, ਯਾਨੀ ਕਿ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਜਿਹਨੂੰ ਵੀ ਕਹਿ ਦਿਓ ਬਈ ਗੋਰੇ ਦੀ ਦੁਕਾਨ 'ਤੇ ਜਾਣਾ ਗਾ ਜਾਂ ਬਈ ਗੋਰੇ ਗੋਰੇ ਤੋਂ ਲਿਆਂਦਾ ਗਾ ਜੀ, ਬਈ ਕਿਸੇ ਨੂੰ ਵੀ ਇੱਕ ਵਾਰੀ ਨਾਮ ਲੈ ਲਓਗੇ ਤੁਸੀਂ ਦੂਰੇ ਭੁੱਲੋਗੇ ਨਹੀਂ ਜੀ।
ਹਾਂਜੀ ਹਾਂਜੀ। ਹਾਂਜੀ। ਹੂੰ। ਬਿਲਕੁਲ ਜੀ, ਬਿਲਕੁਲ।
ਇਹਦੇ ਕਰਕੇ ਉਹ ਗੋਰਾ ਟਾਇਲ ਸੀ ਜੀ ਆਪਣਾ ਵਧੀਆ, ਬਹੁਤ ਵਧੀਆ ਆਪਾਂ ਨੂੰ ਯਾਨੀ ਕਿ ਲੋਕਾਂ ਨੇ ਵਿਸ਼ਵਾਸ ਵੀ ਕਰਿਆ ਹੋਇਆ ਹੈਗਾ ਜੀ। ਦੇਖੋ, ਸ਼ੁਰੂ 'ਚ ਥੋੜ੍ਹੀ ਕੁ ਪ੍ਰੋਬਲਮ ਆਈ ਸੀਗੀ ਜੀ ਬਈ ਨਵੀਂ ਚੀਜ਼ 'ਤੇ ਲੋਕ ਵਿਸ਼ਵਾਸ ਘੱਟ ਕਰਦੇ ਆ, ਪਰ ਹੁਣ ਤਾਂ ਐ ਮੰਨ ਕੇ ਚੱਲੋ ਜੀ, ਕਈ ਵਾਰ ਤਾਂ ਸਾਡੇ ਨਾਲ ਐ ਹੁੰਦੀ ਹੈ ਜੀ ਬਈ ਸਰ ਸਾਨੂੰ ਗੋਰਾ ਟਾਇਲ ਹੀ ਚਾਹੀਦੀ ਹੈ, ਦੂਜੀ ਨਹੀਂ ਜੀ।
ਬਿਲਕੁਲ ਬਿਲਕੁਲ। ਹੂੰ ਹੂੰ।
ਗੱਡੀ ਦੇ ਵਿੱਚੋਂ ਜੇ ਕੋਈ ਅਦਰ ਬ੍ਰੈਂਡ ਹੁੰਦਾ ਹੈਗਾ ਜੀ, ਉਹ ਗੱਡੀ ਦੇ ਵਿੱਚੋਂ ਵਾਪਸ ਲਵਾ ਦਿੰਦੇ ਆ ਜੀ।
ਹੂੰ।
ਕਹਿੰਦੇ ਆ ਜੇ ਇਹ ਕੁਛ ਲੈਣਾ ਹੁੰਦਾ ਸੀ ਜੀ ਇਹ ਤਾਂ ਸਾਨੂੰ, ਹਾਂ ਹਾਂ ਹਾਂ, ਲੋਕਲ ਹੀ ਲੈ ਲੈਂਦੇ ਬਈ ਅਸੀਂ ਡੇਢ ਸੌ ਕਿਲੋਮੀਟਰ ਤੋਂ ਚੱਲ ਕੇ ਆਏ ਹਾਂ, ਦੋ ਸੌ ਕਿਲੋਮੀਟਰ ਤੋਂ ਚੱਲ ਕੇ ਆਏ ਹਾਂ ਅਤੇ ਬਈ ਸਾਨੂੰ ਗੋਰਾ ਟਾਇਲ ਹੀ ਚਾਹੀਦੀ ਆ।
ਵੀ ਸਾਨੂੰ ਅਸੀਂ ਇੱਥੇ ਕਿਉਂ ਆਉਂਦੇ, ਵੀ ਕਿਤੋਂ ਹੋਰ ਵੀ ਲੈ ਸਕਦੇ ਸੀ, ਹਨਾ। ਹੂੰ।
ਫਿਰ ਉਹ ਆਪ ਨੂੰ ਵੀ ਵਧੀਆ ਲੱਗਦਾ ਹੈਗਾ ਜੀ ਬਈ ਬਈ ਲੋਕ ਵਿਸ਼ਵਾਸ।
ਬਿਲਕੁਲ, ਮਤਲਬ ਪ੍ਰਾਊਡ ਮਹਿਸੂਸ ਹੁੰਦਾ। ਤੇ ਇੱਕ ਭਾਜੀ ਤੁਹਾਡੀ ਐਡਵਰਟੀਜ਼ਮੈਂਟ, ਆਪਾਂ ਜੇ ਤੁਹਾਡੇ ਐਡਵਰਟੀਜ਼ਮੈਂਟ ਦੀ ਗੱਲ ਕਰੀਏ ਹਨਾ, ਵੀ ਸੜਕਾਂ ਦੇ ਉੱਪਰ ਜਦੋਂ ਆਪਾਂ ਜਾਂਦੇ ਹਾਂ, ਮੋਗਾ ਚੱਲ ਜਾਈਏ, ਅੰਮ੍ਰਿਤਸਰ ਚੱਲ ਜਾਈਏ, ਫਰੀਦਕੋਟ ਚੱਲ ਜਾਈਏ, ਇੱਧਰ ਹਰਿਆਣੇ ਵਾਲੇ ਪਾਸੇ ਮਾਨਸਾ, ਮੋਗਾ, ਕਿਸੇ ਪਾਸੇ ਚੱਲ ਜਾਈਏ, ਹਰੇਕ ਕੰਧ ਉੱਪਰ ਤੁਹਾਡੀ ਐਡ ਲੱਗੀ ਹੋਈ ਹੈ ਕੰਧਾਂ ਦੇ ਉੱਪਰ ਹਨਾ, ਗੋਰਾ ਟਾਇਲਸ।
ਹਾਂਜੀ ਹਾਂਜੀ।
ਤੇ ਉਹਦਾ ਬੈਨੀਫਿਟ ਤੁਹਾਨੂੰ ਹੋ ਰਿਹਾ ਵੀ ਕਿਸੇ ਹੋਰ ਸਟੇਟਾਂ ਤੋਂ ਬੰਦੇ ਤੁਹਾਡੇ ਕੋਲ ਆਉਂਦੇ ਆ ਇੱਥੇ?
ਹਾਂਜੀ ਸਰ, ਬਾਹਰਲੀਆਂ ਸਟੇਟਾਂ ਦੇ ਬਹੁਤ ਬੰਦੇ ਆਉਂਦੇ ਆ ਜੀ। ਬਾਹਰਲੀਆਂ ਸਟੇਟਾਂ ਦੇ ਵਿੱਚ ਤਾਂ ਅੱਜ ਵੀ ਉਹੀ ਹਾਲ ਆ ਜਿਹੜਾ ਅੱਜ ਤੋਂ ਚਾਰ ਸਾਲ ਪਹਿਲਾਂ ਪੰਜਾਬ 'ਚ ਸੀਗਾ ਜੀ।
ਤੇ
ਕਹਿਣ ਦਾ ਮਤਲਬ ਬਈ ਜਿਹੜਾ ਯਾਨੀ ਕਿ ਇੱਥੇ ਲੋਕ ਸੋਚਦੇ ਸੀਗੇ ਨਾ ਜੀ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਬਈ ਆਪਾਂ ਟਾਇਲ ਤਾਂ ਬਈ ਰਿਚ ਘਰਾਂ 'ਚ ਲੱਗਣੀ ਆ, ਬਈ ਆਪਣੇ ਘਰਾਂ 'ਚ ਤਾਂ ਟਾਇਲ ਲੱਗਣੀ ਨਹੀਂ, ਹੈ ਨਾ ਜੀ।
ਹਾਂ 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 ਹਾਂ।
ਉਹ ਹੁਣ ਆਪਣੇ ਪੰਜਾਬ ਦੇ ਲੋਕਾਂ 'ਚੋਂ ਦਿਮਾਗ 'ਚੋਂ ਨਿਕਲ ਗਈ ਬਈ ਟਾਇਲ ਹਰ ਇੱਕ ਦੇ ਬਜਟ ਦੇ ਵਿੱਚ ਟਾਇਲ ਆ, ਹੈ ਨਾ ਜੀ।
ਨਿਕਲ ਗਈ ਗੱਲ। ਹੂੰ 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 ਹੂੰ।
ਉਹ ਹੁਣ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਹੁਣ ਜਿਵੇਂ ਜੀ ਯੂਪੀ ਬਿਹਾਰ ਦੇ ਵਿੱਚ ਅੱਜ ਵੀ ਦੋ ਬਾਈ ਦੋ ਦੀ ਜਿਵੇਂ ਅੱਸੀ ਨੱਬੇ ਰੁਪਏ ਫੁੱਟ ਆ ਜੀ। ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਰੇਟ ਆ ਉਹਨਾਂ ਦੇ, ਯਾਨੀ ਕਿ ਬਹੁਤ ਜ਼ਿਆਦਾ ਰੇਟ ਆ ਅਦਰ ਸਟੇਟਾਂ ਦੇ ਵਿੱਚ। ਉਹ ਜਦੋਂ ਇੱਥੇ ਆਉਂਦੇ ਆ ਜੀ ਆਪਣੇ ਕੋਲੇ ਜੀ, ਉਹ ਤਿੰਨ ਚਾਰ ਰੁਪਈਏ ਉਹਨਾਂ ਨੂੰ ਭਾੜਾ ਪੈਂਦਾ ਹੈਗਾ ਜੀ।
ਹੂੰ।
ਭਾੜਾ ਪਾ ਕੇ ਵੀ ਉਹਨਾਂ ਦਾ ਫੁੱਲ ਫਾਇਦਾ ਹੁੰਦਾ ਗਾ, ਉਦੋਂ ਬਾਅਦ ਉਹਨਾਂ ਨੂੰ ਕੁਆਲਿਟੀ ਮਿਲਦੀ ਹੈ ਜੀ।
ਬਿਲਕੁਲ, ਵੀ ਉਹਨਾਂ ਦਾ ਇੱਥੇ ਦਾ ਮੁੱਲ ਪੈਂਦਾ।
ਹਾਂਜੀ।
ਵੀ ਉਹੀ ਗੱਲ ਜਿਹੜੀ ਤੁਹਾਡੇ ਵਾਲੀ ਗੱਲ ਆ, ਵੀ ਪਹਿਲਾਂ ਇਹ ਚੀਜ਼ਾਂ ਸੀਗੀਆਂ ਪੰਜਾਬ ਦੇ ਵਿੱਚ ਹੀ ਸੀਗੀ ਵੀ ਯਾਰ ਜੇ ਕੋਈ ਕਿਸੇ ਟਾਇਲ ਲੱਗੀ ਆ ਵੀ ਯਾਰ ਇਹ ਅਮੀਰ ਆ ਬੰਦਾ, ਹਨਾ।
ਅਮੀਰ ਆ ਬੰਦਾ,
ਹੂੰ। ਤੇ ਉਦੋਂ ਸਾਡੇ ਨਾਨਕੇ ਲੱਗੀ ਹੁੰਦੀ ਸੀ, ਅਸੀਂ ਛੋਟੇ ਛੋਟੇ, ਸਾਡਾ ਤਾਂ ਘਰ ਕੱਚਾ ਸੀਗਾ ਉਦੋਂ। ਨਾਨਕੇ ਜਾਂਦੇ ਵੀ ਸਾਨੂੰ ਐਂ ਜਿਹਾ ਮਹਿਸੂਸ ਹੁੰਦਾ ਸੀਗਾ ਵੀ ਯਾਰ ਵੀ ਇਹ ਬੰਦੇ ਅਮੀਰ ਆ ਬਹੁਤ, ਹਨਾ, ਵੀ ਤਕੜੇ ਆ।
ਇਹਨਾਂ ਦੇ ਫਲੋਰ ਟਾਇਲ ਲੱਗੀ ਹੋਈ ਹੈ ਨਾ।
ਹਾਂ, ਵੀ ਉਹ ਕਈ ਵਾਰੀ ਉਹ ਟਾਇਲ ਧੋਂਦੇ ਫਿਰ ਭੱਜ ਭੱਜ ਕੇ ਤਿਲਕ ਤਿਲਕ ਕੇ ਦੇਖਣਾ ਉਹ ਚੀਜ਼ ਤੇ, ਹਨਾ। ਫਿਰ ਅਸੀਂ ਕੀ ਹੋਇਆ ਵੀ ਹੁਣ ਜਦੋਂ ਆ ਕੇ ਆਹ ਚੀਜ਼ਾਂ ਦੇਖੀਆਂ ਨਾ, ਵੀ ਉਦੋਂ
ਅਹ ਕਈ ਵਾਰ ਟਾਇਲ ਲੱਗੇ ਤੋਂ ਜੋੜੇ ਵੀ ਬਾਹਰ ਲਵਾਉਂਦੇ ਸੀ ਬਈ ਬਾਹਰ ਲਾ।
ਹਾਂ ਉਹ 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 ਮਹਿਸੂਸ ਹੁੰਦੀ ਸੀ, ਉਹ ਚੀਜ਼ ਐ ਹੁੰਦੀ ਸੀ ਬਾਈ, ਮੰਨ ਲਾ ਕਿਸੇ ਦੇ ਘਰੇ ਟਾਇਲ ਲੱਗੇ, ਚਾਹੇ ਨਵੀਂ ਨਵੀਂ ਲੱਗੀ ਹੈ ਨਾ, ਆਪਣੇ ਜੋੜੇ ਜਾਂ ਚੱਪਲਾਂ ਲਿਬੜੀਆਂ ਚਾਹੇ ਨਹੀਂ ਲਿਬੜੀਆਂ, ਉਹ ਬੰਦੇ ਟੋਕ ਦੇਣਾ ਹੁੰਦਾ ਸੀ ਵੀ ਚੱਪਲਾਂ ਬਾਹਰ ਲਾ ਕੇ ਆ। ਇਹ ਚੀਜ਼ ਸਾਡੇ ਅੱਖਾਂ ਦੇਖਿਆ ਖੁਦ ਨਾਲ ਹੁੰਦੀ ਰਹੀ ਹੈ ਬਾਈ।
ਉਹ ਨਾ ਵੈਸੇ ਜਿਹੜੀ ਗੱਲ ਆ ਜੀ, ਜਿਹੜੀ ਦੇਖੋ ਮੈਂ ਨਾ ਬਾਹਰਲੀਆਂ ਸਟੇਟਾਂ ਦੇ ਵਿੱਚ ਜਾਂਦਾ ਰਿਹਾ ਹੈਗਾ ਜੀ। ਦੇਖੋ ਆਪਣੇ ਥੋੜ੍ਹਾ ਕੁ ਵਿਚਾਰ ਕਰਦੇ ਆ ਇੱਥੇ ਜੋੜੇ ਬਾਹਰ ਲਾਉਣ ਦੇ, ਠੀਕ ਹੈ।
ਹੂੰ
ਵੈਸੇ ਨਾ ਹਰ ਇੱਕ ਸਟੇਟ ਦੇ ਵਿੱਚ ਜੋੜੇ ਘਰ ਤੋਂ ਬਾਹਰ ਉਤਾਰੇ ਜਾਂਦੇ, ਘਰ ਤੋਂ ਬਾਹਰ ਉਤਾਰੇ ਜਾਂਦੇ ਆ, ਦੁਕਾਨ ਤੋਂ ਬਾਹਰ ਉਤਾਰੇ ਜਾਂਦੇ ਆ।
ਹੂੰ ਹੂੰ ਹੂੰ
ਤੇ ਮੈਂ ਇਹ ਗੱਲ ਕਹਿਣਾ ਗਾ ਵੀ ਇਹ ਆਪਣੇ ਪੰਜਾਬ 'ਚ ਵੀ ਹੋਣਾ ਚਾਹੀਦਾ, ਹਨਾ।
ਹੋਣਾ ਚਾਹੀਦਾ ਵੀ ਕਿਸੇ ਨੂੰ ਉਹ ਚੀਜ਼ ਇੱਕ ਉਹ ਚੀਜ਼ ਨਾ ਮਹਿਸੂਸ ਕਰਾਓ ਵੀ ਟਾਇਲ ਕਰਕੇ ਤੇਰੇ ਜੋੜੇ ਬਾਹਰ ਲਾਏ ਆ। ਉਹ ਚੀਜ਼ ਐਂ ਕਰੋ ਵੀ ਜਿਵੇਂ ਗੁਰੂ ਘਰ ਦੇ ਵਿੱਚ ਵੀ ਆਪਾਂ ਜੋੜੇ ਬਾਹਰ ਲਾਉਣ ਦਾ ਕਾਰਨ ਸਫਾਈ ਦਾ ਸ਼ੁੱਧਤਾ ਹੁੰਦੀ ਹੈ, ਵੀ ਬਾਹਰ ਦੀ ਗੰਦਗੀ ਕੀ ਪਤਾ ਕੀ ਕੀ ਲੱਗਿਆ ਜੋੜਿਆਂ ਨੂੰ, ਆਪਾਂ ਘਰ ਦੇ ਵਿੱਚ ਲਿਆ ਰਹੇ ਹਾਂ ਉਹ।
ਹਾਂ, ਉਹ ਸਫਾਈ ਦਾ ਸ਼ੁੱਧਤਾ ਹੁੰਦੀ ਹੈ ਜੀ। ਦੇਖੋ ਕਿੱਥੇ ਅੰਦਰ ਜਾਂਦੇ ਆ, ਉਹੀ ਬੂਟ ਲੈ ਕੇ ਆਪਾਂ ਕਿਚਨ 'ਚ ਜਾਂਦੇ ਆ, ਡਰਾਇੰਗ ਰੂਮ 'ਚ ਜਾਂਦੇ ਆ, ਹਨਾ ਜੀ, ਹਨਾ ਜੀ।
ਹਾਂ ਬਿਲਕੁਲ ਬਿਲਕੁਲ, ਬਿਮਾਰੀਆਂ ਦਾ ਘਰ ਪੈਂਦਾ ਜੀ।
ਤੇ ਉਹੀ ਆਪਾਂ ਬਾਹਰ ਕੀਤਾ ਕਿੱਥੇ ਕਿੱਥੇ ਤੁਰ ਫਿਰ ਕੇ ਆਏ ਆ, ਤੇ ਉਹ ਘਰ ਤੋਂ ਬਾਹਰ ਹੀ ਵਧੀਆ ਰਹਿੰਦੇ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਮੈਂ ਤਾਂ ਹੋਰ ਵੀ ਪਾਣੀ ਮੈਂ ਵੀ ਲੈ ਲਾਂ ਸਰ?
ਤੁਹਾਡਾ ਪਾਣੀ ਹੈ ਜੀ ਗੋਰਾ ਟਾਇਲ ਵਾਲਿਆਂ ਦਾ ਹੈ, ਲਓ ਤੁਸੀਂ ਤਾਂ ਸਰ, ਤੁਹਾਡਾ ਹੱਕ ਬਣਦਾ, ਤੁਸੀਂ ਤਾਂ ਜ਼ਰੂਰ ਪੀਓ ਸਰ।
ਨਹੀਂ ਦੇਣਾ, ਨਹੀਂ ਦੇਣਾ। ਚਲੋ ਜੀ।
ਤੁਹਾਡਾ ਤਾਂ ਪੈਨ ਤੇ ਵੀ ਗੋਰਾ ਟਾਇਲ ਲਿਖਿਆ ਪਿਆ ਜੀ।
ਹਾਂਜੀ ਸਰ, ਉਹ ਉਹ ਵੀ ਹੈਗੀ ਹੈ ਕਹਾਣੀ ਇੱਕ ਜੀ, ਉਹ ਵੀ ਸੁਣਾਊਂਗਾ।
ਲਓ। ਅੱਛਾ ਜੀ, ਉਹ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਇਓ ਤੁਸੀਂ।
ਹਾਂ, ਪੈਨ ਵਾਲੀ ਵੀ ਸੁਣਾਉਂਗਾ ਕਦੇ ਜੀ।
ਹਾਂਜੀ।
ਤੇ ਸੁਣਾਓ ਸਰ ਤੁਸੀਂ ਬੋਲੋ।
ਮੈਂ ਉਹ ਅਸੀਂ ਨਾ ਜਦੋਂ ਮੈਂ ਪਿੱਛੇ ਤੁਹਾਡੀ ਇੱਕ ਵੀਡੀਓ ਕਰਕੇ ਗਿਆ ਸੀ, ਤੁਸੀਂ ਉਦੋਂ ਮੈਨੂੰ ਬੈਗ, ਡਾਇਰੀ ਤੇ ਇੱਕ ਟੀ-ਸ਼ਰਟ ਦਿੱਤੀ ਸੀ ਹਨਾ। ਟੀ-ਸ਼ਰਟ ਤਾਂ ਚੱਕ ਲਈ ਸਾਡੇ ਫਾਦਰ ਸਾਹਿਬ ਨੇ, ਕਹਿੰਦਾ ਕੱਪੜਾ ਬਹੁਤ ਸੌਫਟ ਆ, ਮੈਂ ਪਾਉਣੇ। ਮੈਂ ਕਿਹਾ ਤੁਸੀਂ ਪਾ ਲਓ। ਡਾਇਰੀ ਚੱਕ ਲਈ ਵੱਡੇ ਭਰਾ ਨੇ, ਕਹਿੰਦਾ ਯਾਰ ਮੈਨੂੰ ਬਾਹਰ ਅੰਦਰ ਜਾਣਾ, ਮੈਨੂੰ ਲੋੜ ਆ। ਮੈਂ ਤੁਸੀਂ ਲੈ ਲਓ। ਇਕੱਲਾ ਬੈਗ ਰਹਿ ਗਿਆ ਵੱਡਾ ਹੁਣ, ਠੀਕ ਹੈ। ਅਸੀਂ ਜਾਣਾ ਸੀ ਨਾਨਕੇ, ਨਾਨਕੇ ਆਪਾਂ ਹਰਿਆਣੇ ਜਾਣਾ ਜੀ, ਪਟਿਆਲੇ ਤੋਂ ਗਾਹਾਂ ਉਹ ਚੀਕੇ ਕੋਲੇ।
ਨਾਨਕੇ ਦਾ ਕਿਉਂ ਤੇ ਫਿਰ ਵਿਆਹ ਵਾਲਾ ਸਮਾਨ ਪਾਉਣਾ ਸੀ ਬੈਗ 'ਚ?
ਨਹੀਂ ਮੈਂ ਤੁਹਾਨੂੰ ਦੱਸਦਾ, ਘਰੇ ਬੈਗ ਪਏ ਸੀ ਦੂਜੇ, ਤੇ ਮੰਮੀ ਕਹਿੰਦੀ ਵੱਡੇ ਬੈਗ 'ਚ ਉਹਦੇ 'ਚ ਪਾ ਲਾ, ਉਹ ਆਪਣਾ ਬੈਗ ਵੀ ਵੱਡਾ ਹੀ ਸੀਗਾ।
ਅੱਛਾ ਜੀ, ਠੀਕ ਹੈ ਜੀ।
ਤੇ ਮੈਂ ਕਿਹਾ ਨਹੀਂ ਯਾਰ, ਮੈਂ ਕਿਹਾ ਆਪਾਂ ਗੋਰੇ ਟਾਇਲ ਵਾਲੇ 'ਚ ਪਾ ਕੇ ਲੈ ਕੇ ਜਾਂਦੇ ਹਾਂ, ਠੀਕ ਹੈ ਸਮਾਨ। ਮੈਂ ਕਿਹਾ ਚਾਰ ਲੋਕ ਦੇਖਣਗੇ, ਐਡ ਹੋਊਗੀ।
ਬਈ ਐਡ ਹੋਊਗੀ ਸਰ, ਚਲੋ ਸ਼ੁਕਰੀਆ ਜੀ।
ਮੈਂ ਗੋਰੇ ਵੀਰੇ ਨੂੰ ਫੋਟੋ ਵੀ ਸੈਂਡ ਕੀਤੀ ਉਹ ਚੀਜ਼ ਦੀ। ਮੈਂ ਕਿਹਾ ਜੀ ਆਹ ਦੇਖੋ ਵੀਰੇ, ਮੈਂ ਕਿਹਾ ਅਸੀਂ ਹਰਿਆਣੇ ਚੱਲੇ ਤੁਹਾਡਾ ਬੈਗ ਲੈ ਕੇ ਸਪੈਸ਼ਲ।
ਠੀਕ ਹੈ
ਉਹ ਟੀ-ਸ਼ਰਟ ਉੱਥੇ ਮੈਂ ਆਪਦੇ ਮਾਮੇ ਦੇ ਬੇਟੇ ਨੂੰ ਦੇ ਕੇ ਆਇਆ, ਮੈਂ ਕਿਹਾ ਤੂੰ ਪਾ ਕੇ ਰੱਖਿਆ ਕਰ ਇੱਥੇ।
ਠੀਕ ਹੈ ਜੀ। ਚਲੋ ਸ਼ੁਕਰੀਆ ਫਿਰ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੀ ਐਡ ਵੀ ਕਰਦੇ ਹੋ ਤੁਸੀਂ, ਹਨਾ।
ਹਾਂ ਉਹ ਚੀਜ਼ ਮੈਂ ਨਹੀਂ ਸੀ ਸੱਚੀ। ਉਹ ਭਰਾ ਯਾਰ ਲੈ ਹੋਰ ਭਾਜੀ ਹਨਾ, ਜਦੋਂ ਆਪਾਂ ਦੇਖਦੇ ਹਾਂ ਵੀ ਤੁਹਾਡੀ ਚਲੋ ਮਤਲਬ ਸਟੋਰ ਆ ਨਾ, ਤੁਹਾਡੇ ਕੋਲੇ ਕਈ ਤਰ੍ਹਾਂ ਦੇ ਗਾਹਕ ਆਉਂਦੇ ਆ, ਠੀਕ ਆ। ਕਦੇ ਤੁਹਾਡੇ ਨਾਲ ਇੱਦਾਂ ਹੋਇਆ ਵੀ ਕੋਈ ਇੱਦਾਂ ਦਾ ਗਾਹਕ ਆਇਆ ਹੋਵੇ ਜਿਹਨੇ ਤੁਹਾਨੂੰ ਹੈਰਾਨ ਪਰੇਸ਼ਾਨ ਬਹੁਤ ਕੀਤਾ ਹੋਵੇ?
ਨਹੀਂ ਸਰ, ਐਦਾਂ ਦੀ ਕੋਈ ਗੱਲ ਨਹੀਂ, ਬਾਕੀ ਦੁਕਾਨਦਾਰੀ ਆ, ਚੱਲੀ ਜਾਂਦੇ ਆ, ਪਰ ਕਈ ਵਾਰ ਮਜ਼ਾਕੀਆ ਬਹੁਤ ਆਉਂਦੇ ਆ ਜੀ, ਮਜ਼ਾਕੀਆ ਬਹੁਤ ਆਉਂਦੇ ਆ।
ਹੂੰ। ਅੱਛਾ ਜੀ।
ਦੇਖੋ ਆਪਣਾ ਪੇਂਡੂ ਕਲਚਰ ਆ, ਹਨਾ ਜੀ।
ਹਾਂ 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 ਹਾਂ।
ਤੇ ਜਿਵੇਂ ਹੁਣ ਪਿੱਛੇ ਜੇ ਕਸਟਮਰ ਆਇਆ ਸੀਗਾ ਸਾਡਾ ਨਾ, ਸੇਲਜ਼ਮੈਨ ਆ ਜੀ ਇੱਕ ਜੱਸੀ ਜੀ, ਠੀਕ ਹੈ ਜੀ।
ਹਾਂ।
ਤੇ ਇੱਕ ਤਾਂ ਉਹ ਇੱਕ ਹੈ ਨਿਆਣੀ ਉਮਰ ਦਾ, ਛੋਟੀ ਹਾਈਟ ਵੀ ਉਹਦੀ ਛੋਟੀ ਹੈ ਜੀ, ਠੀਕ ਹੈ ਜੀ।
ਹੂੰ
ਤੇ ਉਹ ਪਹਿਲਾਂ ਤਾਂ ਉਹਦੇ ਨਾਲ ਮਜ਼ਾਕ ਕਰਦੇ ਰਹੇ ਜੀ ਉਹ ਜੀ, ਠੀਕ ਹੈ ਜੀ।
ਹੂੰ।
ਤੇ ਉਹ ਬਿੱਲ ਜਦੋਂ ਬਿੱਲ ਬਣਾਉਣ ਲੱਗੇ ਜੀ, ਉਹਨੇ ਆਖਿਆ ਵੀ ਸਰ ਨਾਮ ਦੱਸਿਓ ਜੀ। ਤੇ ਕਸਟਮਰ ਮੂਹਰੇ ਕਹਿੰਦਾ ਘਰ ਵਾਲੀ ਦਾ।
ਕਿਉਂ ਕਿਉਂ ਆਹ ਗੱਲ ਕਿਉਂ ਕੀ ਹੁਣ ਕਹਿੰਦਾ ਘਰ ਵਾਲੀ ਦਾ ਹੈ?
ਉਹ ਕਹਿੰਦਾ ਸਰ, ਸੇਲਜ਼ਮੈਨ ਕਹਿੰਦਾ ਕਹਿੰਦਾ ਸਰ ਨਾਮ ਦੱਸਿਓ ਜੀ, ਬਿੱਲ ਬਣਾਉਣਾ।
ਅੱਛਾ, ਕਹਿੰਦਾ ਘਰ ਵਾਲੀ ਦਾ
ਕਹਿੰਦਾ ਘਰ ਵਾਲੀ ਦਾ। ਉਹ ਵਿਚਾਰਾ ਚੁੱਪ ਕਰ ਗਿਆ, ਬੋਲਿਆ ਹੀ ਨਹੀਂ।
ਵੀ ਕੱਚਾ ਜਿਹਾ ਹੋ ਗਿਆ, ਕਹਿੰਦਾ ਘਰ ਵਾਲੀ ਦਾ। ਫੇਰ ਨਹੀਂ ਪੁੱਛਿਆ ਉਹਨੇ?
ਤੇ ਇਸ ਤਰ੍ਹਾਂ ਦੇ ਨਾ ਕਈ ਵਾਰ ਫਨੀ ਕਸਟਮਰ ਬਹੁਤ ਆਉਂਦੇ ਆ ਮਜ਼ਾਕੀਆ ਤੌਰ ਤੇ।
ਹਾਂ, ਮਜ਼ਾਕ ਦੇ ਤੌਰ ਤੇ। ਹਾਂ
ਉਹ ਕਈ ਵਾਰ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਆ ਵੀ ਜਿਵੇਂ ਸੇਲਜ਼ਮੈਨ ਆ, ਉਹ ਬਹੁਤ ਸਮਝਦਾਰ ਸੇਲਜ਼ਮੈਨ ਨੇ ਜੀ, ਠੀਕ ਹੈ।
ਹਾਂ ਹਾਂ
ਸਾਡੇ ਜਿੰਨੇ ਵੀ ਇੰਪਲਾਈ ਨੇ ਬਹੁਤ ਸਮਝਦਾਰ ਨੇ ਜੀ। ਉਹ ਜਾਣੀ ਕਿ ਸਾਹਮਣੇ ਵਾਲੇ ਨੂੰ ਆਪਣਾਪਣ ਮਹਿਸੂਸ ਕਰਾਉਂਦੇ ਆ ਜੀ। ਜਦੋਂ ਆਪਣਾਪਣ ਮਹਿਸੂਸ ਕਰਾਉਂਦੇ ਆ ਜੀ, ਉਹ ਸਾਹਮਣੇ ਵਾਲਾ ਕਸਟਮਰ ਵੀ ਇਹ ਗੱਲ ਹੁਣ ਕਹਿੰਦਾ ਹੈਗਾ ਬਈ ਹਾਂ ਯਾਰ ਬਈ ਸਾਡੇ ਆਪਦੇ ਆ।
ਹਾਂਜੀ ਹਾਂਜੀ।
ਫਿਰ ਹਾਂ, ਨਹੀਂ ਸਰ, ਆਕੜ ਵਾਲੇ ਨਹੀਂ ਜੀ।
ਵੀ ਆਕੜ ਉਕੜ ਜੀ ਹੈ ਨੀ ਗੀ, ਵੀ ਰੋਹ ਬਣਾ ਬੋਲਣ ਵਾਲਾ ਕੋਈ ਕੰਮ ਨੀ ਗਾ।
ਸਾਨੂੰ ਕਸਟਮਰ ਵੀ ਆ ਕੇ ਕਹਿੰਦੇ ਆ ਜੀ ਬਈ ਤੁਹਾਡੇ ਸੇਲਜ਼ਮੈਨ ਨੂੰ ਜੀ ਇੱਕੋ ਹੀ ਗੱਲ ਅਸੀਂ ਸੱਤ ਵਾਰੀ ਪੁੱਛੀ, ਦਸ ਵਾਰੀ ਪੁੱਛੀ, ਚਾਰ ਵਾਰੀ ਪੁੱਛੀ, ਜਾਣੀ ਕਿ ਉਹ ਮੂਹਰੋਂ ਖਿਜਿਆ ਨਹੀਂ ਜੀ।
ਹੂੰ ਹੂੰ ਹੂੰ।
ਕਈ ਵਾਰ ਨਾ ਮੰਨ ਲਓ ਜੇ ਮੈਂ ਤੁਹਾਨੂੰ ਜਾਂ ਤੁਸੀਂ ਮੈਨੂੰ ਵੀ ਪੁੱਛੋਗੇ ਨਾ ਪੰਜ ਸੱਤ ਵਾਰੀ ਇੱਕੋ ਹੀ ਗੱਲ, ਜਾਣੀ ਕਿ ਆਪਾਂ ਵੀ ਖਿਝ ਜਾਂਗੇ ਮੈਨੂੰ ਲੱਗ ਹਨਾ।
ਇੱਕੋ ਹੀ ਗੱਲ ਵੀ ਖਿਝ ਜਾਣਾ। ਹਾਂ ਹਾਂ।
ਤੇ ਪਰ ਬਈ ਸੇਲਜ਼ਮੈਨ ਸਾਡੇ ਜਿਹੜੇ ਇੰਪਲਾਈ ਨੇ ਉਹ ਖਿੱਚਦੇ ਨਹੀਂ ਜੀ, ਉਹ ਵਧੀਆ ਉਹ ਉਸੇ ਹੀ ਮੂਡ ਦੇ ਵਿੱਚ ਹੀ ਰਹਿਣਗੇ ਜੀ ਜਿਹੋ ਜਿਹਾ ਪਹਿਲਾਂ ਗਾ ਜੀ।
ਅੱਛਾ। ਹੂੰ ਹੂੰ। ਵੀ ਚਿੜਚਿੜਾਪਣ ਜਿਹਾ ਹੈ ਨਹੀਂ ਕੰਮ ਉਹਦੇ 'ਚ।
ਤੇ ਇਹਦੇ ਕਰਕੇ ਨਹੀਂ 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 ਸਰ, ਉਹੋ ਜਿਹੀ ਕੋਈ ਗੱਲ ਨਹੀਂ। ਤੇ ਉਹ ਗੱਲ ਸਾਨੂੰ ਦੇਖ ਕੇ ਬਾਹਲੀ ਅਜੀਬ ਜਿਹੀ ਲੱਗੀ, ਤੇ ਬਾਅਦ ਚ ਉਹਨੇ ਸਾਨੂੰ ਦੱਸਿਆ, ਕਹਿੰਦਾ ਸਰ ਮੇਰੇ ਨਾਲ ਐ ਹੋਇਆ ਜੀ, ਕਹਿੰਦਾ
ਹਾਂ, ਵੀ ਅੱਜ ਦੀ ਦਿਹਾੜੀ ਆਹ ਗੱਲ ਬਣੀ ਹੈ। ਤੇ ਬਾਈ ਜਿਹੜਾ ਆਹ ਇਹਦੇ ਬੋਤਲਾਂ ਤੁਸੀਂ ਗੋਰਾ ਟਾਇਲ, ਤੁਸੀਂ ਕੀ ਤੁਹਾਡਾ ਪਾਣੀ ਦਾ ਵੀ ਕੰਮ ਕਰਨਾ ਚਾਹੁੰਦੇ ਹੋ ਵੀ ਗਾਹਾਂ ਵੀ ਬੋਤਲਾਂ ਬਾਤਲਾਂ ਜਿਹੜੀਆਂ ਮਾਰਕੀਟ ਦੇ ਵਿੱਚ ਆ ਗੋਰਾ ਟਾਇਲ ਦੀਆਂ, ਵੀ ਬਈ ਗੋਰਾ ਟਾਇਲ ਵਾਲਿਆਂ ਦਾ ਪਾਣੀ ਵਧੀਆ ਹੁੰਦਾ, ਮਿੱਠਾ ਹੁੰਦਾ, ਇਹ ਪੀਏ ਹੈ।
ਅਸੀਂ ਪਾਣੀ ਨਹੀਂ ਜੀ, ਗੋਰਾ ਟਾਇਲ ਦਾ ਤਾਂ ਪਾਣੀ ਵੈਸੇ ਮਿੱਠਾ ਹੀ ਹੈ ਜੀ, ਠੀਕ ਹੈ ਜੀ।
ਮਿੱਠਾ ਜੀ,
ਤੇ ਗੋਰਾ ਟਾਇਲ ਨੂੰ ਪੰਜਾਬ ਦਾ ਪਾਣੀ ਵੀ ਬਹੁਤ ਮਿੱਠਾ ਲੱਗ ਰਿਹਾ ਹੈਗਾ ਜੀ, ਹਨਾ ਜੀ।
ਮਿੱਠਾ ਲੱਗ ਰਹੀ। ਹਾਂਜੀ।
ਤੇ ਪਰ ਅਸੀਂ ਤਾਂ ਕਹਿੰਦੇ ਐਡਵਰਟਾਈਜ਼ਮੈਂਟ ਹੈ ਜੀ, ਜਿੱਥੇ ਵੀ ਹੋ ਜੇ ਵਧੀਆ ਹੀ ਹੈ ਜੀ, ਚੰਗੀ ਗੱਲ।
ਵੀ ਹਰ ਘਰ ਜਿਹੜੀ ਆ ਤੁਸੀਂ ਆਹ ਲਾਈਨ ਲਿਖੀ ਆ ਵੀ ਹਰ ਘਰ ਦੀ ਸ਼ਾਨ ਗੋਰਾ ਟਾਇਲ, ਇਹ ਤੁਸੀਂ ਇਹ ਚੀਜ਼ ਨਾ ਮਤਲਬ ਰਲਦੀ ਮਿਲਦੀ ਆ ਉਹ ਚੀਜ਼ ਨਾਲ ਹਨਾ, ਦੋਨੇ ਪੈਰਲਲ ਚੱਲਦੀਆਂ ਚੀਜ਼ਾਂ ਹੈ ਹੀ।
ਨਹੀਂ ਸਰ, ਹੈ ਹੀ ਜੀ, ਹੈ ਹੀ ਜੀ ਜੀ।
ਅਸਲ 'ਚ ਵੀ ਉਹੀ ਜਿਹੜੀ ਤੁਸੀਂ ਪਹਿਲਾਂ ਗੱਲ ਕਹੀ ਆ ਵੀ ਆਹ ਗਰੀਬ ਬੰਦਾ ਸੁਪਨਾ ਨਹੀਂ ਦੇਖਦਾ ਹੁੰਦਾ ਸੀ ਵੀ ਘਰੇ ਟਾਇਲ ਲੱਗ ਜੂਗੀ, ਵੀ ਅੱਜ ਤੁਹਾਡੇ ਕਰਕੇ ਹਰ ਗਰੀਬ ਕੀ ਅਮੀਰ, ਚੱਲ ਅਮੀਰ ਗਰੀਬਾਂ ਦੀ ਰੱਖ ਯਾਰ ਉਹ।
ਹਾਂਜੀ, ਵੱਡੇ ਕੀ ਛੋਟੇ ਕੀ ਜੀ, ਬਈ ਹਰ ਇੱਕ ਘਰ ਦੇ ਮੰਨ ਲਓ ਪਹਿਲਾਂ ਨਾ ਜੀ ਬਈ ਦੋ ਕਮਰੇ ਪਾ ਕੇ ਜੀ ਉਦੋਂ ਬਾਅਦ ਲਿਪ ਦਿੰਦੇ ਸੀਗੇ ਜੀ, ਲਿਪ ਦਿੰਦੇ ਸੀਗੇ ਨਾ ਜੀ।
ਹਾਂ, ਲਿਪ ਦਿੰਦੇ ਸੀਗੇ। ਹਾਂਜੀ,
ਹੁਣ ਦੋ ਕਮਰੇ ਪਾ ਕੇ ਜੇ ਉਹ ਮਿਸਤਰੀ ਨੂੰ ਵੀ ਕਸਟਮਰ ਕਹਿੰਦਾ ਕਹਿੰਦਾ ਯਾਰ ਬਈ ਘੋਲੂਆ ਪਾ ਦਈਏ ਜਾਂ ਕੋਈ ਹੋਰ ਸੀਮੈਂਟ ਪਾ, ਉਹ ਵੀ ਕਹਿੰਦਾ ਯਾਰ ਜਾ ਕੇ ਗੋਰੇ ਤੋਂ ਟਾਇਲ ਲਿਆ ਯਾਰ, ਦੋ ਹਜ਼ਾਰ ਦੀ ਬਣਨੀ ਆ, ਤੂੰ ਦੋਨੇ ਕਮਰ
ਘੋਲੂਆ ਪਾ ਦੇ। ਹੂੰ, ਵੀ ਵੱਧ ਤੋਂ ਵੱਧ ਦੋ ਕੁ ਹਜ਼ਾਰ ਰੁਪਇਆ ਖਰਚਾ ਵੱਧ ਆ ਜੀ, ਤੂੰ ਟਾਇਲ ਹੀ ਲਵਾ ਲਾ ਆਪਣਾ, ਗੱਲ ਖਤਮ ਹਨਾ।
ਟਾਇਲ ਹੀ ਲਵਾ ਲਾ। ਇਹਦੇ ਕਰਕੇ ਜਦੋਂ ਫਲੋਰ ਲੱਗ ਜਾਂਦਾ ਗਾ, ਘਰ ਦੀ ਪੂਰੀ ਸ਼ਾਨ ਫਲੋਰ ਹੈ ਜੀ, ਹਨਾ ਜੀ।
ਹਾਂ ਬਿਲਕੁਲ ਜੀ, ਬਿਲਕੁਲ
ਜਦੋਂ ਫਲੋਰ ਲੱਗ ਗਿਆ ਜੀ, ਵਾਲ ਤੇ ਲੱਗ ਗਈ ਜੀ, ਤੇ ਘਰ ਦੀ ਲੁੱਕ ਹੀ ਚੇਂਜ ਹੋ ਜਾਂਦੀ ਹੈ ਜੀ।
ਬਿਲਕੁਲ ਫਲੋਰ ਹੈ ਜੀ। ਹੂੰ, ਲੁੱਕ ਚੇਂਜ ਹੋ ਜਾਂਦੀ ਆ
ਐਸੇ ਕਰਕੇ ਹੀ ਹੈ ਜੀ ਬਈ ਹਰ ਘਰ ਦੀ ਸ਼ਾਨ ਗੋਰਾ ਟਾਇਲ।
ਗੋਰਾ ਟਾਇਲ।
ਹਾਂਜੀ,
ਇੱਕ ਬਾਈ ਇੱਕ ਭਾਜੀ ਤੁਸੀਂ ਵੀ ਹਨਾ, ਆਪਾਂ ਕੱਚੇ ਘਰਾਂ 'ਚ ਪੁਰਾਣੇ 'ਚ ਰਹੇ ਆ, ਪਰ ਉਹਨਾਂ ਦਾ ਸਵਾਦ ਵੀ ਵੱਖਰਾ ਸੀ ਨਾ ਉਹ ਚੀਜ਼ ਦਾ, ਵੀ ਗਰਮੀਆਂ ਦੇ ਵਿੱਚ ਸਿੰਪਲ ਪੱਖਾ ਹੁੰਦਾ ਸੀ ਪਰ ਫੇਰ ਵੀ ਕਮਰਾ ਠੰਡਾ ਹੁੰਦਾ ਸੀ ਅੰਦਰੋਂ।
ਉਹ ਚੀਜ਼ ਦਾ ਦੇਖੋ, ਉਹ ਚੀਜ਼ ਦਾ ਤਾਂ ਵਾਕਿਆ ਵਿੱਚ ਚੀਜ਼ਾਂ ਉਹ ਵਾਪਸ ਨਹੀਂ ਆ ਸਕਦੀਆਂ ਜੀ, ਹੈ ਨਾ ਜੀ।
ਨਹੀਂ ਆ ਸਕਦੀਆਂ ਜੀ।
ਉਹਨੂੰ ਫਿਰ ਆਪਾਂ ਮਹਿਸੂਸ ਵੀ ਕਰਦੇ ਹਾਂ ਉਹ ਚੀਜ਼ਾਂ ਨੂੰ ਬਈ ਉਹ ਚੀਜ਼ਾਂ ਚੰਗੀਆਂ ਸੀਗੀਆਂ, ਹੈ ਨਾ ਜੀ।
ਹੂੰ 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 ਹੂੰ। ਚੰਗੇ ਸੀ, ਯਾਦ ਕਰਦੇ ਆ ਚੀਜ਼ਾਂ ਨੂੰ ਬਹੁਤ ਆਪਾਂ।
ਉਹ ਜਿਵੇਂ ਕਈ ਵਾਰ, ਹਾਂਜੀ ਹਾਂਜੀ, ਉਹ ਕਈ ਵਾਰ ਆਪਣੇ ਕਿਸੇ ਚੀਜ਼ਾਂ 'ਤੇ ਸ਼ੇਅਰ ਵੀ ਲਿਖੇ ਹੁੰਦੇ ਆ ਜੀ, ਬਈ ਜਦੋਂ ਘਰ, ਹਾਂਜੀ, ਘਰ ਕੱਚੇ ਸੀ ਲੋਕ ਸੱਚੇ ਸੀ, ਹੈ ਨਾ ਜੀ।
ਹੂੰ। ਵਿਸ਼ਵਾਸ ਉਦੋਂ ਪੱਕੇ ਸੀ ਜਦੋਂ ਘਰ ਕੱਚੇ ਸੀ। ਹਾਂ, ਲੋਕ ਸੱਚੇ ਸੀ। ਹੂੰ
ਤੇ ਐਂ ਜੇ ਸੀਗਾ, ਉਹ ਬਹੁਤ ਵਧੀਆ ਸੀਗਾ ਜੀ।
ਹੂੰ।
ਦੇਖੋ ਅਸੀਂ ਤਾਂ ਅਜੇ ਆਪਾਂ ਤਾਂ ਘੱਟ ਦੇਖਿਆ ਗਿਆ, ਆਪਣੇ ਬਾਪ ਦਾਦਿਆਂ ਨੇ ਕੁਛ ਜ਼ਿਆਦਾ ਦੇਖਿਆ ਜੀ, ਹੈ ਨਾ ਜੀ।
ਜ਼ਿਆਦਾ ਦੇਖਿਆ ਜੀ, ਬਿਲਕੁਲ ਜ਼ਿਆਦਾ ਦੇਖਿਆ।
ਉਹਨਾਂ ਨੂੰ ਹੋਰ ਵੀ ਜ਼ਿਆਦਾ ਮਹਿਸੂਸ ਹੁੰਦਾ ਗਾ ਜੀ।
ਹੂੰ।
ਤੁਸੀਂ ਐਂ ਦੇਖੋ, ਜਦੋਂ ਆਪਾਂ ਨੂੰ ਘੱਟ ਦੇਖਣ ਦੇ ਬਾਵਜੂਦ ਵੀ ਆਪਾਂ ਨੂੰ ਮਹਿਸੂਸ ਹੁੰਦਾ ਗਾ, ਜਿਨ੍ਹਾਂ ਨੇ ਉਹ ਮਾਹੌਲ ਦੇਖਿਆ ਹੋਇਆ ਹੈਗਾ, ਜਿਹੜੇ ਉਹ ਟਾਈਮ ਚੋਂ ਲੰਘੇ ਹੋਏ ਆ, ਉਹਨਾਂ ਨੂੰ ਤਾਂ ਜ਼ਿਆਦਾ ਮਹਿਸੂਸ ਹੁੰਦਾ ਗਾ ਜੀ।
ਲੰਘੇ ਹੋਏ ਆ। ਹੂੰ
ਸਾਡੇ ਫਾਦਰ ਸਾਹਿਬ ਨੇ ਹੁਣ ਵੀ ਉਹ ਏਸੀ ਨਹੀਂ ਚੱਲਣ ਦਿੰਦੇ ਜੀ, ਬਾਹਰ ਪੈਂਦੇ ਆ ਜੀ, ਹੈ ਨਾ ਜੀ।
ਹੂੰ।
ਤੇ ਉਹ ਚੀਜ਼ਾਂ ਆਪਣੇ ਵਰਗਿਆਂ ਨੂੰ ਏਸੀ ਤੋਂ ਬਿਨਾਂ ਨੀਂਦ ਹੀ ਨਹੀਂ ਆਉਂਦੀ ਜੀ।
ਨਹੀਂ ਨਹੀਂ ਇਹ ਨਾ ਭਾਜੀ ਸਾਰਾ ਕਾਰਨ ਆ ਜਨਰੇਸ਼ਨ ਗੈਪ ਦਾ, ਹਨਾ, ਸੋਚ ਬਦਲ ਗਈ ਲੋਕਾਂ ਦੀ, ਹਨਾ।
ਤੇ
ਅੱਜ ਕੱਲ੍ਹ ਪਤਾ ਕੀ ਹੁੰਦਾ, ਆਪਣੇ ਕੋਈ ਬੱਚੇ ਆ ਹਨਾ, ਜਾਂ ਮਤਲਬ ਬੱਚੇ ਆ ਜਾਂ ਅਸੀਂ ਲਾ ਲਓ ਸਾਡੀ ਜਨਰੇਸ਼ਨ ਆ ਨਾ, ਨਾਈਨਟੀਨ ਤੋਂ ਉੱਪਰ ਟਵੰਟੀ ਵਾਲੇ ਆ ਗਏ ਜਿਹੜੇ ਹਨਾ, ਵੀਹ ਮਤਲਬ ਵੀਹ ਤੋਂ ਦੋ ਹਜ਼ਾਰ ਇੱਕ ਵਾਲੇ ਆ ਗਏ ਬੱਚੇ, ਉਹ ਨਵੇਂ ਮਾਡਲ ਜਿਹੜੀ ਜਨਰੇਸ਼ਨ ਦੇ ਵਿੱਚ ਆਏ, ਉਹ ਜਨਰੇਸ਼ਨ ਗੈਪ ਇੰਨਾ ਪੈ ਗਿਆ ਵੀ ਕੱਚਾ ਘਰਾਂ ਜਿਹੜੇ ਬੰਦੇ ਦਾ ਨਾ ਵੀ ਟਾਇਲ ਪੱਤਾ, ਉਹ ਆਪਦੇ ਆਪ ਨੂੰ ਗਰੀਬ ਸਮਝਦਾ ਤੇ ਉਹ ਆਪਦੇ ਦੋਸਤ ਨੂੰ ਘਰੇ ਲਿਆਉਣ ਤੋਂ ਸੰਗਦਾ ਵੀ ਯਾਰ ਕਿਤੇ ਮੇਰੀ ਬੇਇੱਜ਼ਤੀ ਨਾ ਹੋ ਜੇ, ਸਾਡੇ ਘਰੇ ਟਾਇਲ ਪੱਤਾ, ਸਾਡਾ ਘਰ ਕੱਚਾ ਯਾਰ ਹਨਾ। ਆਹ ਚੀਜ਼ਾਂ ਬਹੁਤ ਮੈਟਰ ਮੈਟਰ ਕਰਦੀਆਂ ਅੱਜ ਦੇ ਟਾਈਮ ਦੇ ਵਿੱਚ। ਚਲੋ ਆਹ ਵੀ ਠੀਕ ਆ ਵੀ ਤੁਹਾਡੇ ਕਰਕੇ ਚਲੋ ਕਿਸੇ ਗਰੀਬ ਦਾ ਸੁਪਨਾ ਸੱਚ ਹੁੰਦਾ ਤਾਂ ਵੀ ਬਹੁਤ ਵਧੀਆ ਗੱਲ ਆ। ਮੈਂ ਕਹਿੰਦਾ ਜਿਹੜਾ ਐਡਾ ਤੁਹਾਡਾ ਨਾਮ ਆ ਦੁਨੀਆ ਦੇ ਵਿੱਚ ਹਨਾ, ਵੀ ਗੋਰਾ ਟਾਇਲ ਦਾ ਨਾਮ ਆ, ਇਹ ਲੋਕਾਂ ਦੀਆਂ ਦੁਆਵਾਂ ਹੀ ਆ, ਠੀਕ ਹੈ, ਲੋਕਾਂ ਦਾ ਪਿਆਰ ਆ ਇਹ, ਠੀਕ ਹੈ, ਜਿਹੜਾ ਕਿ ਤੁਹਾਡੇ ਦਰ ਤੇ ਆ ਕੇ ਕੋਈ ਨਿਰਾਸ਼ ਹੋ ਕੇ ਨਹੀਂ ਗਿਆ, ਚੀਜ਼ ਲੈ ਕੇ ਹੀ ਗਿਆ, ਚਾਹੇ ਦੋ ਰੁਪਏ ਘੱਟ ਦੇ ਕੇ ਲੈ ਕੇ ਗਿਆ ਹਨਾ।
ਚਲੋ ਜੀ, ਸ਼ੁਕਰੀਆ ਜੀ।
ਇਹ ਚੀਜ਼ ਤੁਸੀਂ ਮੰਨਦੇ ਹੋ ਵੀ ਤੁਸੀਂ ਕਦੇ ਗਾਹਕ ਨਾਲ ਧੱਕਾ ਨਹੀਂ ਕੀਤਾ, ਅੜੇ ਨਹੀਂ ਕਿਸੇ ਚੀਜ਼ ਤੇ?
ਨਹੀਂ ਸਰ, ਅਸੀਂ ਨਹੀਂ ਜੀ, ਨਹੀਂ, ਅਸੀਂ ਤਾਂ ਕਹਿੰਦੇ ਆ ਜੀ ਲੈ ਜਾਓ ਲਾ ਲਓ, ਢੇਰ ਲੱਗੇ ਹੋਇਆ, ਲੈ ਜਾਓ ਲਾ ਲਓ।
ਲਾਓ। ਹਾਂਜੀ।
ਮੈਂ ਤਾਂ ਹੁਣ ਵੀ ਕਹਿ ਰਿਹਾ ਗਾ ਤੁਹਾਡੇ ਤੁਹਾਡੇ ਥਰੂ ਵੀ ਕਹਿ ਰਿਹਾ ਗਾ, ਤੁਸੀਂ ਆਖੋਗੇ ਵੀ ਇੱਥੇ ਬੈਠਾ ਵੀ ਐਡ ਕਰੀ ਜਾਂਦਾ ਗਾ।
ਨਾ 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 ਬਾਈ, ਨਾ ਨਾ ਨਾ।
ਮੈਂ ਤਾਂ ਤੁਹਾਨੂੰ ਕਹਿੰਦਾ ਵੀ ਲੈ ਜਾਓ ਲਾ ਲਓ।
ਇੱਕ ਤੁਹਾਨੂੰ ਹੋਰ ਗੱਲ ਆਪਾਂ ਕਲੈਰੀਫਾਈ ਕਰ ਦਈਏ ਵੀ ਅਸਲ 'ਚ ਇਹ ਮੈਂ ਇਹਨਾਂ ਦੀ ਐਡ ਕਰਨ ਨਹੀਂ ਸੀ ਆਇਆ, ਵੀ ਇਹਨਾਂ ਦਾ ਨਾਮ ਦੇਖਦੇ ਜਦੋਂ ਚਾਰੇ ਪਾਸੇ ਜਾਂਦੇ ਸੀ, ਖੁਦ ਜਾਂਦੇ ਹਾਂ ਨਾ, ਵੀ ਸਾਡਾ ਖੁਦ ਆ ਉਹ ਸੀ ਵੀ ਯਾਰ ਉਹ ਬੰਦੇ ਨੂੰ ਮਿਲ ਕੇ ਆਉਣੇ ਆ, ਵੀ ਉਹਨਾਂ ਦੀ ਜਰਨੀ ਜਰਨੀ ਦੇਖਣੀ ਆ, ਵੀ ਉਹਨਾਂ ਦੀ ਕੀ ਸੋਚ ਆ, ਉਹ ਚਾਹੁੰਦੇ ਕੀ ਆ, ਵੀ ਆਹ ਚੀਜ਼ ਕਰਕੇ ਸਾਨੂੰ ਇੱਥੇ ਸਪੈਸ਼ਲ ਅਸੀਂ ਆਪ ਆਏ ਆ, ਇਹਨਾਂ ਨੇ ਬੁਲਾਇਆ ਨਹੀਂ ਸੀ, ਤਾਂ ਕਰਕੇ ਇਹਨਾਂ ਨੇ ਆਹ ਗੱਲ ਕਹੀ ਆ ਵੀ ਅਸੀਂ ਐਡ ਨਹੀਂ ਕਰ ਰਹੇ ਆਪਦੀ, ਇਹ ਜਸਟ ਉੱਦਾਂ ਇੱਕ ਬਸ ਮੇਲ ਮਿਲਾਪ ਸੀ ਸਾਡਾ ਵੀ ਤੁਹਾਡੀਆਂ ਵੀ ਇਹਨਾਂ ਦੀਆਂ ਗੱਲਾਂ ਲੋਕਾਂ ਸਾਹਮਣੇ ਆਉਣ ਵੀ ਅਸਲ 'ਚ, ਕਿਉਂਕਿ ਲੋਕਾਂ ਨੇ ਇਕੱਲਾ ਤੁਹਾਡਾ ਅੱਜ ਤੱਕ ਬੋਰਡ ਦੇਖਿਆ ਭਾਜੀ, ਤੁਹਾਡੇ ਸੋਸ਼ਲ ਮੀਡੀਆ ਤੇ ਵੀਡੀਓ ਦੇਖੀਆਂ ਨੇ, ਠੀਕ ਆ, ਲੋਕਾਂ ਦੇ ਮਨ 'ਚ ਹੁੰਦੀ ਹੈ ਇੱਛਾ ਹੁੰਦੀ ਹੈ ਵੀ ਪਤਾ ਕਰੀਏ ਵੀ ਬੰਦੇ ਹੈ ਕੀ ਚੀਜ਼ ਇਹ, ਵੀ ਕਿਵੇਂ ਦੇ ਆ, ਠੀਕ ਆ।
ਬਿਲਕੁਲ ਸਰ, ਇਹ ਤਾਂ ਗੱਲ ਹੈਗੀ ਹੈ, ਕਈਆਂ ਦੇ ਹੁੰਦੀ ਹੈ।
ਹਾਂਜੀ, ਆਹ ਚੀਜ਼ ਕਰਕੇ ਜ਼ਿਆਦਾ ਤਾਂ ਨਹੀਂ ਬੋਲ ਗਿਆ ਮੈਂ?
ਹੋਰ ਤਾਂ ਨਹੀਂ ਗਿਆ।
ਤੇ ਆਪਣਾ ਭਾਜੀ ਵੀ ਅੱਜ ਕੱਲ੍ਹ ਜੇ ਆਪਾਂ ਦੇਖੀਏ এনवायरमेंਟ ਦੇਖ ਕਿੰਨੀ ਜ਼ਿਆਦਾ ਗਰਮੀ ਆ ਬਾਹਰ ਹਨਾ, ਵੀ ਅੱਜ ਕੱਲ੍ਹ ਪੌਦੇ ਦੇਖੋ ਤੁਸੀਂ ਯਾਰ, ਹੋਰ ਤਾਂ ਹੋਰ ਨਿੰਮ ਪਹਿਲਾਂ ਕਿੰਨੇ ਹੁੰਦੇ ਸੀ, ਮੌਸਮ ਆਪਣਾ ਟੈਂਪਰੇਚਰ ਬਹੁਤ ਜ਼ਿਆਦਾ ਸੋਖਦੀ ਆ ਨਿੰਮ, ਠੀਕ ਆ। ਤੁਸੀਂ ਹੋਰ ਦਰਖਤ ਦੀ ਛਾਂ ਥੱਲੇ ਖੜ੍ਹ ਜਾਓ, ਉਹਦਾ ਟੈਂਪਰੇਚਰ ਚੈੱਕ ਕਰਿਓ, ਫਿਰ ਨਿੰਮ ਥੱਲੇ ਖੜ੍ਹੇ ਹੋ, ਉਹਦਾ ਟੈਂਪਰੇਚਰ ਚੈੱਕ ਕਰਿਓ, ਉਹ ਬਹੁਤ ਜ਼ਿਆਦਾ ਟੈਂਪਰੇਚਰ ਸੋਖਦੀ ਆ। ਆਪਣੇ ਅੱਜ ਕੱਲ੍ਹ ਪਤਾ ਕੀ ਆ ਵੀ ਸਾਰੇ ਦਰਖਤ ਜਿਹੜੇ ਮੱਚ ਚੁੱਕੇ ਆ, ਹੁਣ ਨਵੀਂ ਪੀੜ੍ਹੀ ਨੂੰ ਕੋਈ ਸ਼ੌਂਕ ਨਹੀਂ ਦਰਖਤ ਲਾਉਣ ਦਾ, ਠੀਕ ਹੈ।
ਨਵੀਂ ਪੀੜ੍ਹੀ ਨੂੰ ਵਾਕਿਆ ਨਹੀਂ ਹੈ ਜੀ। ਦੇਖੋ ਸਾਡੇ ਵੀ ਦਿਮਾਗ 'ਚ ਹੈ ਨਹੀਂ ਸੀ ਕੁਛ ਵੀ। ਮੇਰੇ ਫਾਦਰ ਸਾਹਿਬ ਇੱਥੇ ਹੀ ਰਹਿੰਦੇ ਆ ਜੀ, ਮੇਰੇ ਕੋਲੇ ਖੇਤ 'ਚ ਜਾਂਦੇ ਆ ਜੀ, ਖੇਤ 'ਚ ਜਾ ਕੇ ਦੋ ਘੰਟੇ ਇੱਥੇ, ਦੋ ਘੰਟੇ ਜੀ ਬਾਹਰ, ਦੋ ਘੰਟੇ ਬਸ। ਉਹ ਆਲ ਰਾਊਂਡ ਹੈ ਜੀ, ਕਹਿਣ ਦਾ ਮਤਲਬ ਕਿਤੇ ਵੀ ਤੁਰਦੇ, ਆਲ ਰਾਊਂਡਰ ਜੀ, ਹੈ ਨਾ ਜੀ।
ਆਲ ਰਾਊਂਡਰ ਆ।
ਅਤੇ ਉਹ ਘੁੰਮਦੇ ਫਿਰਦੇ ਰਹਿੰਦੇ ਜੀ। ਉਹ ਕਹਿੰਦੇ ਯਾਰ ਤੁਸੀਂ ਇਹ ਗਿਫਟ ਦੇ ਰਹੇ ਹੋ ਤੁਸੀਂ, ਜਿਵੇਂ ਅਸੀਂ ਗਿਫਟ ਦਿੰਦੇ ਹਾਂ ਜੀ, ਹਰ ਇੱਕ ਕਸਟਮਰ ਨੂੰ ਗਿਫਟ ਦਿੰਦੇ ਹਾਂ ਇੱਕ ਛੋਟਾ ਜਿਹਾ ਜੀ। ਅਤੇ ਉਹ ਕਹਿੰਦੇ ਜੀ ਤੁਸੀਂ ਇਹ ਕੀ ਗਿਫਟ ਦੇ ਰਹੇ ਹੋ ਯਾਰ, ਗਰਮੀ ਇੰਨੀ ਆ, ਕੋਈ ਪੌਦੇ ਲਵਾਓ ਤੁਸੀਂ ਯਾਰ, ਕੋਈ ਵਧੀਆ ਕੰਮ ਕਰੋ। ਅਸੀਂ ਆਖਿਆ ਸਰ ਜ਼ਰੂਰ ਜੀ, ਹੈ ਨਾ ਜੀ।
ਹੂੰ
ਫਾਦਰ ਸਾਹਿਬ ਨੇ ਜਦੋਂ ਆਖਿਆ ਜੀ ਅਤੇ ਸਾਨੂੰ ਵੀ ਉਦੋਂ ਹੀ ਮਹਿਸੂਸ ਹੋਇਆ ਨਾਲ ਦੀ ਨਾਲ ਬਈ ਹਾਂ ਯਾਰ ਪੌਦੇ ਲਵਾਈਏ।
ਹੂੰ
ਅਸੀਂ ਉਸੇ ਦਿਨ ਤੋਂ ਫਿਰ ਅਸੀਂ ਇਹ ਵੀ ਪੁੱਛਿਆ ਬਈ ਪੌਦੇ ਸ਼ੁਰੂ ਕਰਦੇ ਹਾਂ ਬਈ ਵੰਡਣੇ ਸ਼ੁਰੂ ਕਰਦੇ ਹਾਂ ਜੀ ਆਪਾਂ ਜੀ, ਅਤੇ ਪੌਦੇ ਫਿਰ ਕਿਹੜੇ ਹੋਣ, ਇਹ ਵੀ ਫਿਰ ਉਹ ਕਹਿੰਦੇ ਹਾਂਜੀ ਹਾਂਜੀ।
ਹੂੰ ਮੈਟਰ ਕਰਦਾ।
ਉਹ ਕਹਿੰਦੇ ਫਾਦਰ ਸਾਹਿਬ ਇੱਕ ਸ਼ੂਗਰ ਦੇ ਮਰੀਜ਼ ਨੇ, ਕਹਿੰਦਾ ਯਾਰ ਇੱਕ ਤਾਂ ਜਾਮਣ ਜਾਮਣ, ਤੇ ਮੈਂ ਕਿਹਾ ਹਾਂਜੀ। ਕਹਿੰਦਾ ਇੱਕ ਤੀ ਇੱਕ ਨਾ ਨਿੰਮ ਸੁੱਕ ਗਏ, ਤੇ ਮੈਂ ਕਿਹਾ ਠੀਕ ਹੈ ਜੀ, ਦੋਨੇ ਹੀ ਵੰਡ ਦਿੰਦੇ ਆ ਇਹ ਜੀ ਆਪਾਂ ਜੀ, ਹੈ ਨਾ ਜੀ।
ਹਾਂ,
ਤੇ ਜਾਮਣ ਤੇ ਨਿੰਮ ਨਾਲੇ ਆਪਣੇ ਵਿਰਾਸਤੀ ਪੌਦੇ, ਹੈ ਨਾ ਜੀ, ਪੁਰਾਣੇ ਪੌਦੇ ਨੇ ਜੀ, ਹੈ ਨਾ।
ਵਿਰਾਸਤੀ ਪੌਦੇ ਆ ਜੀ, ਬਿਲਕੁਲ ਬਿਲਕੁਲ। ਮਤਲਬ ਤੁਸੀਂ
ਤੇ ਨਿੰਮ ਤੇ ਜਾਮਣ ਐਤਕੀ ਅਸੀਂ ਬਹੁਤ ਸਾਰੇ ਵੰਡੇ ਜੀ, ਆਲੇ ਦੁਆਲੇ ਦੇ ਜੋ ਵੀ ਪਿੰਡਾਂ ਦੇ ਵੀ ਹੈ ਜੀ, ਉਹ ਵੀ ਲੋਕ ਆ ਕੇ ਸਾਨੂੰ ਇਹ ਗੱਲ ਆਖੀ ਸਰ ਪੌਦੇ ਲੈਣ ਆਏ ਆ।
ਹਾਂਜੀ ਹਾਂ, ਇਹ ਸਿਰਫ ਗਾਹਕਾਂ ਵਾਸਤੇ ਕਿ ਕੋਈ ਵੀ ਲੈ ਸਕਦਾ?
ਨਹੀਂ ਸਰ, ਉਹੀ ਗੱਲ ਮੈਂ ਦੱਸੀ ਜਾਂਦਾ ਗਾ ਜੀ ਬਈ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਵੀ ਆ ਕੇ ਸਾਨੂੰ ਆਖਿਆ ਜੀ ਬਈ ਸਾਨੂੰ ਜੀ ਪੌਦੇ ਚਾਹੀਦੇ ਆ।
ਹਾਂਜੀ।
ਜਦੋਂ ਅਸੀਂ ਫੋਟੋ ਖਿੱਚ ਕੇ ਸੋਸ਼ਲ ਮੀਡੀਆ 'ਤੇ ਪਾਉਣੇ ਆ ਜੀ, ਹੈ ਨਾ ਜੀ, ਆਪਦੇ ਚੈਨਲ 'ਤੇ ਪਾਉਣੇ ਆ, ਅਤੇ ਪੌਦੇ ਜਾਣੀ ਕਿ ਹੋਰ ਵੀ ਬਹੁਤ ਸਾਰੇ ਵੰਡੇ ਜੀ, ਵਧੀਆ ਜਾਣੀ ਕਿ ਸਾਨੂੰ ਖੁਦ ਨੂੰ ਵਧੀਆ ਲੱਗਿਆ ਜੀ ਕੋਈ ਪੌਦੇ ਵੰਡਣਾ।
ਹਾਂ
ਕਸਟਮਰ ਵੀ ਬਹੁਤ ਸਾਰੇ ਖੁਸ਼ ਹੁੰਦੇ ਸੀ ਯਾਰ ਬਈ ਕੰਮ ਵਧੀਆ ਕਰ ਰਹੇ ਹੋ।
ਹੂੰ ਹੂੰ ਬਹੁਤ ਕੰਮ ਵਧੀਆ ਕਰ ਰਹੇ ਹੋ।
ਬਲਕਿ ਪਹਿਲਾਂ ਅਸੀਂ ਹੋਰ ਵੀ ਗਿਫਟ ਦਿੰਦੇ ਸੀ, ਉਹ ਲੈ ਕੇ ਇਕੱਲਾ ਬੰਦਾ ਖੁਸ਼ ਹੋ ਜਾਂਦਾ ਸੀ, ਪਰ ਕਿਸੇ ਨੇ ਇਹ ਗੱਲ ਨਹੀਂ ਸੀ ਆਖੀ ਬਈ ਕੰਮ ਵਧੀਆ ਕਰ ਰਹੇ ਹੋ ਤੁਸੀਂ।
ਹੂੰ
ਪਰ ਪੌਦਿਆਂ ਨਾਲ ਜਾਣੀ ਕਿ ਇਹ ਗੱਲ ਕਹਿ ਰਹੇ ਆ ਬਈ ਯਾਰ ਕੰਮ ਵਧੀਆ ਕਰ ਰਹੇ ਹੋ। ਤੇ
ਭਾਜੀ ਇਹ ਤਾਂ ਤੁਹਾਡਾ ਕੰਮ ਵਾਕਈ ਸਲਾਹੁਣ ਵਾਲਾ, ਮੈਂ ਕਹਿੰਦਾ ਇੰਟਰਨੈਸ਼ਨਲ ਤੇ ਤੁਹਾਡੀ ਗੱਲ ਚੱਲਣੀ ਵੀ ਚਾਹੀਦੀ ਆ। ਵੀ ਤੁਹਾਡੇ ਨਾ ਤੁਸੀਂ ਪਤਾ ਤੁਹਾਡੀ ਟੈਕਨੋਲੋਜੀ ਸਟ੍ਰੈਟਜੀ ਕੀ ਆ, ਤੁਸੀਂ ਹਰ ਵਾਰੀ ਆਪਦੀ ਸਟ੍ਰੈਟਜੀ ਚੇਂਜ ਕਰਦੇ ਹੋ ਮੌਸਮ ਦੇ ਹਿਸਾਬ ਨਾਲ, ਲੋਕਾਂ ਦੀਆਂ ਲੋੜਾਂ ਦੇ ਹਿਸਾਬ ਨਾਲ, ਆਪਣੇ ਇਨਵਾਇਰਮੈਂਟ ਦੀ ਲੋੜ ਦੇ ਹਿਸਾਬ ਨਾਲ, ਠੀਕ ਹੈ। ਤੁਸੀਂ ਉਹ ਚੀਜ਼ ਦੇ ਹਿਸਾਬ ਨਾਲ, ਮੈਂ ਤੁਹਾਨੂੰ ਸੋਸ਼ਲ ਮੀਡੀਆ 'ਤੇ ਕਹਿਣਾ ਵੀ ਨਹੀਂ ਚਾਹੀਦਾ, ਚਲੋ ਦੱਸਦਾ ਮੈਂ ਇੱਕ ਵਾਰੀ ਭਾਜੀ ਅਸੀਂ ਗਰੀਬ ਬੱਚਿਆਂ ਨੂੰ ਬੂਟ ਵੰਡੇ ਸੀਗੇ, ਠੀਕ ਆ, ਵੀ ਗਰੀਬ ਬੱਚੇ ਆਪਾਂ ਇੱਥੇ ਦੇਖੇ ਸੀ ਤੁਰੇ ਫਿਰਦੇ ਹਨਾ ਭਾਜੀ। ਅਸੀਂ ਜਦੋਂ ਦੇਖਿਆ, ਜਦੋਂ ਪਤਾ ਗੱਲ ਕੀ ਸੀਗੀ, ਜਦੋਂ ਮੋਟਰਸਾਈਕਲ ਤੇ ਅਸੀਂ ਆਪ ਜਾਂਦੇ ਸੀ ਜਾਂ ਪੜ੍ਹਨ ਜਾਂਦੇ ਸੀ, ਬੂਟ ਪਾਏ ਹੁੰਦੇ, ਕੋਟ ਪਾਏ, ਫਿਰ ਵੀ ਠੰਡ ਲੱਗਦੀ ਕਿਤੇ ਨਾ ਕਿਤੇ ਲੱਗ ਜਾਂਦੀ ਸੀਗੀ ਹਨਾ।
ਬਿਲਕੁਲ ਬਿਲਕੁਲ।
ਆਪਦੇ ਆਪ ਨੂੰ ਦੇਖਿਆ, ਉਹ ਬੱਚਿਆਂ ਨੂੰ ਦੇਖਿਆ ਸੀ, ਠੀਕ ਹੈ। ਉਹ ਬੱਚਿਆਂ ਦੇ ਯਾਰ ਬਾਈ ਪੈਰਾਂ 'ਚ ਚੱਪਲਾਂ ਵੀ ਨਹੀਂ ਸੀਗੀਆਂ। ਠੀਕ ਹੈ।
ਠੀਕ ਹੈ ਜੀ।
ਅਸੀਂ ਉਹ ਕੀ ਕੀਤਾ, ਚਾਰ ਪੰਜ ਦੋਸਤ ਸੀ ਮੇਰੇ ਹਿਸਾਬ ਨਾਲ, ਹੈਰੀ ਵਰਗੇ ਸਾਡੇ ਨਾਲ ਹੀ ਸੀਗੇ ਉਦੋਂ। ਤੇ ਉਦੋਂ ਅਸੀਂ ਪੈਸੇ ਇਕੱਠੇ ਕੀਤੇ ਸਾਰਿਆਂ ਨੇ, ਜਿੰਨੇ ਵੀ ਸੀ ਦਸ, ਸਾਡੇ ਕੋਲ ਪੰਦਰਾਂ ਕੁ ਹਜ਼ਾਰ ਰੁਪਇਆ ਹੋਇਆ ਇਕੱਠਾ। ਉਹਦੇ ਚੋਂ ਕੁਛ ਕੁ ਪੈਸੇ ਘੱਟਦੇ, ਵੀਹ ਕੁ ਹਜ਼ਾਰ ਰੁਪਇਆ ਇਕੱਠਾ ਕਰਨਾ ਸੀ।
ਠੀਕ ਹੈ। ਅੱਛਾ
ਉਦੋਂ ਤੁਹਾਡੇ ਵੱਲੋਂ ਸਾਨੂੰ ਦੋ ਹਜ਼ਾਰ ਰੁਪਇਆ ਆਇਆ ਸੀ ਵੀ ਇਹ ਗੁਪਤ ਦਾਨ ਰੱਖਣਾ, ਪਰ ਸੌਰੀ ਚਲੋ ਕਹਿਣਾ ਪੈ ਗਿਆ।
ਜੀ।
ਵੀ ਉਹ ਉਹ ਚੀਜ਼ ਨੂੰ ਲੈ ਕੇ ਵੀ ਇਹ ਬੰਦੇ ਮਤਲਬ ਬਹੁਤ ਜ਼ਿਆਦਾ ਨਾਈਸ ਆ ਯਾਰ, ਵੀ ਇਹਨਾਂ ਦਾ ਦਿਲ ਨਹੀਂ ਛੋਟਾ, ਠੀਕ ਆ, ਨਾ ਹੀ ਮਤਲਬ ਇਹਨਾਂ ਦੀ ਸੋਚ ਛੋਟੀ ਆ। ਵੀ ਤੁਹਾਡੇ ਲਈ ਉਹ ਚੀਜ਼ ਕਹਿੰਦੇ ਯਾਰ ਵੀ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ, ਸਮਾਜ ਵਾਸਤੇ ਬਹੁਤ ਵਧੀਆ ਕੰਮ ਕਰ ਰਹੇ ਹੋ। ਤੁਸੀਂ ਇੱਕ ਬਿਜ਼ਨਸ ਮਾਈਂਡ ਲੈ ਕੇ ਚੱਲਦੇ ਹੋ, ਠੀਕ ਹੈ। ਬਿਜ਼ਨਸ ਮਾਈਂਡ ਦੇ ਨਾਲ ਪੈਰਲਲ ਤੁਸੀਂ ਆਹ ਚੀਜ਼ਾਂ ਵੀ ਲੈ ਕੇ ਚੱਲ ਰਹੇ ਹੋ। ਵੀ ਕਈ ਵਾਰੀ ਐਂ ਹੁੰਦਾ ਬਈ, ਹੁਣ ਦੇਖੋ ਨਾ, ਤੁਸੀਂ ਆਹ ਵੱਡਾ ਕੰਮ ਕਰ ਲਿਆ, ਚਲੋ ਹਨਾ, ਪਰਮਾਤਮਾ ਕਰੇ ਹਮੇਸ਼ਾ ਤੁਹਾਡਾ ਕੰਮ ਵੱਧਦਾ ਰਹੇ, ਲੋਕਾਂ ਦਾ ਪਿਆਰ ਤੇ ਲੋਕਾਂ ਦੀ ਦੁਆਵਾਂ ਤੁਹਾਨੂੰ ਹਰ ਵਾਰੀ ਮਿਲਦੀਆਂ ਰਹਿਣ। ਪਰ ਪਤਾ ਗੱਲ ਕੀ ਆ, ਜਦੋਂ ਤੁਸੀਂ ਇਦਾਂ ਕਰਦੇ ਹੋ ਨਾ, ਕੋਈ ਹੁਣ ਤੁਹਾਡੀ ਥਾਂ ਤੇ ਕੋਈ ਹੋਰ ਹੁੰਦਾ, ਚਲੋ ਹਨਾ, ਉਹਨੇ ਕੀ ਕਰਨਾ ਸੀ? ਵਧੀਆ ਤਕੜੀ ਗੱਡੀ ਕਢਾਉਣੀ ਸੀ, ਰੇਂਜ ਰੋਵਰ, ਠੀਕ ਹੈ। ਹੁਣ ਮੇਰੇ ਵਰਗਾ ਆ ਗਿਆ, ਮੇਰੇ ਵਰਗਾ ਉਹ ਗੇਟ ਤੋਂ ਬਾਹਰ ਖੜਾ ਹੁੰਦਾ ਵੀ ਅਪਾਇੰਟਮੈਂਟ ਲੈਣ ਨੂੰ ਫਿਰਦਾ ਹੁੰਦਾ, ਬਾਈ ਜੀ ਤੁਹਾਡੀ ਅਪਾਇੰਟਮੈਂਟ ਤੇ ਤੁਹਾਡਾ ਇੰਟਰਵਿਊ ਕਰਨਾ, ਠੀਕ ਹੈ। ਹੁਣ ਉਹ ਕੋਈ ਨਾਰਮਲ।